ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਣਾ ਦਾ ਮੌਤ ਦਾ ਮਸਲਾ ਜਿਹੜਾ ਹੈ, ਤਿੰਨ ਦਹਾਕਿਆਂ ਤੋਂ ਬਾਅਦ ਜਿਹੜਾ ਮੁੜ ਚਰਚਾ ਦੇ ਵਿੱਚ ਆਇਆ ਹੈ।
ਸਾਰੀਆਂ ਅਖਬਾਰਾਂ ਦੇ ਵਿੱਚੋਂ ਬਥੇਰਿਆਂ ਨੇ ਰੌਲਾ ਪਾਇਆ, ਪਰ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਹੂੰ ਜਾਂ ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਦਾ ਕੀ ਕੀ ਤਸ਼ੱਦਦ ਜਿਹੜੇ ਹੋਏ ਆ?
ਇੱਥੇ ਲੁਧਿਆਣੇ ਲੈ ਕੇ ਗਏ ਸੀਗੇ ਅਤੇ ਜਦੋਂ ਬਾਪੀ ਨੂੰ ਲੈ ਕੇ ਤਾਂ ਉਹਨਾਂ ਨੇ ਸੈਣੀ ਨੇ ਬਾਪੀ ਦੇ ਮੂੰਹ 'ਤੇ ਧੂੰਆਂ ਮਾਰਿਆ ਸਿਗਰਟ ਦਾ। ਬਾਪੀ ਨੇ ਉਹਦੇ ਵੱਟ ਕੇ ਥੱਪੜ ਮਾਰੇ।
ਤਾਂ ਪਹਿਲੀ ਵਾਰ ਕਦੋਂ ਪਤਾ ਲੱਗਦਾ ਕਿ ਜਥੇਦਾਰ ਸਾਹਿਬ ਨਹੀਂ ਹੈਗੇ?
ਜਦੋਂ ਇਹਨਾਂ ਨੇ ਕਿਹਾ ਭਗੌੜੇ ਹੋ ਗਏ, ਸਾਨੂੰ ਪਤਾ ਹੀ ਸੀਗਾ ਵੀ ਭੱਜਣ ਵਾਲੇ ਤਾਂ ਹੈ ਹੀ ਨਹੀਂ ਸੀਗੇ।
ਹੂੰ
ਸਾਨੂੰ ਤਾਂ ਉਸ ਟਾਈਮ ਹੀ ਪਤਾ ਲੱਗ ਗਿਆ ਵੀ ਨਹੀਂ, ਉਹਨਾਂ ਨੇ ਆਪਦਾ ਕਾਰਾ ਕਰਤਾ।
ਹੂੰ ਜਿਹੜੀ ਸਰਕਾਰ ਵੀ ਰਹੀ ਪੰਥ ਦੀ, ਤਾਂ ਐਸ ਜੀ ਪੀ ਸੀ ਸੰਸਥਾਵਾਂ ਵੀ ਰਹੀਆਂ, ਸਿੱਖ ਸੰਸਥਾਵਾਂ ਵੀ ਰਹੀਆਂ, ਕੋਈ ਗਿਲਾ ਹੈ ਪਰਿਵਾਰ ਨੂੰ ਉਹਨਾਂ ਨੂੰ?
ਜਦੋਂ ਐਸ I T ਬਣੀ ਆ ਉਦੋਂ ਗਏ ਸੀ ਬਾਦਲ ਸਾਹਿਬ ਕੋਲੇ, ਜਦੋਂ ਇਨਕੁਆਇਰੀ ਦੇਤੀ ਆ ਉਦੋਂ ਉਹਨਾਂ ਨੂੰ ਤਸਵੀਰ ਨਹੀਂ ਲਿਜਾ ਲਾਉਣ ਦੇ ਰਹੇ ਸੀਗੇ ਵੀ ਇਹਨਾਂ ਦੀ ਲੱਗਣੀ ਨਹੀਂ ਚਾਹੀਦੀ ਅਜਾਇਬ ਘਰ 'ਚ।
ਹੂੰ ਅੱਛਾ।
ਅਤੇ ਫਿਰ ਸਾਡੇ ਇੱਥੇ ਸ਼੍ਰੋਮਣੀ ਕਮੇਟੀ ਮੈਂਬਰ ਸੀਗੇ ਗੁਰਜੰਟ ਸਿੰਘ ਗਰੇਵਾਲ, ਉਹਨਾਂ ਨੇ ਕਹਿਤਾ ਕਿ ਜੇ ਅੱਜ ਤਸਵੀਰ ਅਜਾਇਬ ਘਰ 'ਚ ਨਹੀਂ ਲੱਗੂਗੀ ਨਾ, ਮੇਰਾ ਅਸਤੀਫਾ ਲੈ ਲਓ। ਉੱਥੇ ਤਕਰੀਬਨ ਸੰਗਤ ਮਿਲਣ ਦਾ ਤਾਂਤਾ ਲੱਗਿਆ ਰਹਿੰਦਾ ਸੀਗਾ।
ਹੂੰ
ਕਹਿੰਦੇ ਉਹ ਉੱਥੇ ਵੀ ਦੂਰੋਂ ਦੂਰੋਂ ਸੰਗਤ ਆਉਂਦੀ, ਸੰਗਤ ਇਹ ਕਹਿੰਦੇ ਵੀ ਦੁਬਾਰੇ ਭਿੰਡਰਾਂ ਵਾਲੇ ਆ ਗਏ।
ਤੇ ਪਹਿਲੀ ਵਾਰ ਗ੍ਰਿਫਤਾਰੀ ਜਿਹੜੀ ਆ ਉਹ ਕਦੋਂ ਹੋਈ ਸੀ?
ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਲੈ ਕੇ ਜਾਂਦੇ ਆ। ਉਸ ਟਾਈਮ ਸਾਡੇ ਭਾਣਜੇ ਦੀ ਡੈਥ ਹੁੰਦੀ ਆ, ਘਰੇ ਲਾਸ਼ ਪਈ ਹੁੰਦੀ ਆ।
ਹੂੰ ਹੂੰ
ਅਤੇ ਗੁਰਮੀਤ ਸਿੰਘ ਇਹੀ ਆਇਆ ਸੀ ਇੰਸਪੈਕਟਰ ਵੀ ਬਾਪੀ ਨੂੰ ਲੈ ਕੇ ਗਿਆ, ਕਹਿੰਦੇ ਲੈ ਕੇ ਜਾਣਾ ਵਾ। ਇੱਕ ਦਿਨ ਉੱਥੋਂ ਸੀ ਏ ਸਟਾਫ 'ਚੋਂ ਵੀ ਪੁਲਿਸ ਮੁਲਾਜ਼ਮ ਆਇਆ ਸੀਗਾ। ਮਾਤਾ ਨੇ ਸਾਡੀ ਨੇ ਕਿਹਾ ਵੀ ਭਾਈ ਕਿਵੇਂ ਆ, ਅਤੇ ਉਹ ਬਹਿ ਬੂ ਸਕਦੇ ਆ? ਅਤੇ ਉਹਨੇ ਕਹਿਤਾ, ਕਹਿੰਦਾ ਨਹੀਂ। ਇਹ ਤਾਂ ਕਹਿੰਦੇ ਨੇ ਭਗੌੜੇ ਹੋ ਗਏ ਆ, ਜਿਹੜੇ ਬੰਦੇ ਨੇ ਲੱਤਾਂ ਬਾਹਾਂ ਤੋੜੀਆਂ ਹੋਣ ਉਹ ਕਿੱਥੋਂ ਤੁ ਤੁਰ ਵੀ ਨਹੀਂ ਸਕਦਾ, ਜਾਂਦੇ ਭੱਜਣ ਦੀ ਅਲੱਗ ਗੱਲ ਵਾ। ਇੱਕ ਮਾਤਾ ਸੀਗੀ, ਉਹਨਾਂ ਨੇ ਸਾਡੀ ਮਾਤਾ ਨੂੰ ਕਿਹਾ ਬਈ ਧੀਏ ਸਾਨੂੰ ਉਹਨਾਂ ਨੂੰ ਗਦੈਲਾ ਲਿਆ ਕੇ ਦਿਓ, ਬਿਸਤਰਾ ਲਿਆ ਕੇ ਦਿਓ। ਸਾਡੀ ਮਾਤਾ ਕਹਿੰਦੇ ਕੀ ਗੱਲ? ਕਹਿੰਦੇ ਵੀ ਜ਼ਿਆਦਾ ਸੱਟਾਂ ਵਾ ਉਹਨਾਂ ਦੇ।
ਹੂੰ
ਅਤੇ ਫਿਰ ਉਹਨਾਂ ਨੂੰ ਪੁੱਛਿਆ ਵੀ ਬੈਠ ਸਕਦੇ ਆ? ਕਹਿੰਦੇ ਨਹੀਂ। ਪਰ ਜਿਹੜਾ ਬਿਸਤਰਾ ਲੈ ਗਏ ਆ ਉਸ ਤਰ੍ਹਾਂ ਮੈਂ ਗੰਢ ਬੰਨੀ ਬਣਾਈ ਸਾਡੀ ਮਾਤਾ ਨੂੰ ਵਾਪਸ ਹੋ ਗਈ ਆ।
ਹੂੰ
ਅਤੇ ਪਰ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਣਾ ਦਾ ਮੌਤ ਦਾ ਮਸਲਾ ਜਿਹੜਾ ਉਹ ਉਹਨਾਂ ਪੁਲਿਸ ਹਿਰਾਸਤ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਥਿਤ ਤੌਰ ਤੇ ਇਲਜ਼ਾਮ ਨੇ ਪੁਲਿਸ ਦੇ ਉੱਤੇ ਕਿ ਉਹਨਾਂ ਦਾ ਕਤਲ ਜਿਹੜਾ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ ਸੀ। ਤਾਂ ਹੁਣ ਉਸ ਮਾਮਲਾ ਉਹ ਮਾਮਲਾ ਜਿਹੜਾ ਤਿੰਨੀ ਤਿੰਨ ਦਹਾਕਿਆਂ ਤੋਂ ਬਾਅਦ ਜਿਹੜਾ ਮੁੜ ਚਰਚਾ ਦੇ ਵਿੱਚ ਆਇਆ, ਤਾਂ ਜਿਹੜਾ ਚਰਚਾ ਦੇ ਵਿੱਚ ਆਉਣ ਦਾ ਕਾਰਨ ਜਿਹੜਾ ਇੱਕ ਐਸਆਈਟੀ ਦੀ ਰਿਪੋਰਟ, ਜੋ ਕਿ ਐਸਆਈਟੀ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜੀ ਆ ਪੰਜਾਬ ਡੀਜੀਪੀ ਦੇ ਵੱਲੋਂ ਬਣਾਈ ਜਾਂਦੀ ਹੈ, ਤਾਂ ਉਸ ਦੀ ਰਿਪੋਰਟ ਜਿਹੜੀ ਹੈ ਜਨਤਕ ਹੋਈ ਹੈ। ਤਾਂ ਉਸ ਰਿਪੋਰਟ ਤੋਂ ਬਾਅਦ ਪੰਜਾਬ ਦੇ ਵਿੱਚ ਮੁੜ ਇਹ ਮਸਲਾ ਗਰਮਾਇਆ। ਤਾਂ ਵੱਖ-ਵੱਖ ਜਿਹੜੇ ਪਹਿਲੂ ਨੇ ਇਸ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਣਾ ਨੂੰ ਜਿਹੜਾ ਉੱਨੀ ਸੌ ਛਿਆਸੀ ਦੇ ਵਿੱਚ ਸਰਬੱਤ ਖਾਲਸਾ ਵੱਲੋਂ ਜਿਹੜਾ ਅਕਾਲ ਤਖਤ ਸਾਹਿਬ ਦੇ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਭਤੀਜੇ ਜਸਵੀਰ ਸਿੰਘ ਰੋਡੇ ਹੋਣਾ ਨੂੰ ਜਿਹੜਾ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾਂਦਾ ਤੇ ਉਹਨਾਂ ਦੇ ਜੇਲ੍ਹ ਦੇ ਵਿੱਚ ਹੋਣ ਕਰਕੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਣਾ ਨੂੰ ਥਾਪ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਦੇ ਜਿਹੜੇ ਆ ਉਹ ਮਾਮਲਾ ਲਗਾਤਾਰ ਗੱਲਾਂ ਬਾਤਾਂ ਜਿਹੜੀਆਂ ਪਿਛਲੇ ਸਮੇਂ ਤੋਂ ਚੱਲਦੀਆਂ ਆਉਂਦੀਆਂ ਨੇ ਤੇ ਹੁਣ ਇੱਕ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਤਾਂ ਗੁਰਦੇਵ ਸਿੰਘ ਕਾਉਂਕੇ ਹੋਣਾ ਦੇ ਪੁੱਤਰ ਹਰੀ ਸਿੰਘ ਕਾਉਂਕੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੀ ਰਿਪੋਰਟ ਜਿਹੜੀ ਹੁਣ ਜਿਹੜਾ ਕਿਹਾ ਜਾ ਰਿਹਾ ਕਿ ਜਨਤਕ ਹੋਈ ਹੈ, ਉਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਉਹਦੇ ਵਿੱਚ ਇਹ ਵੀ ਦੱਸਿਆ ਜਾਂਦਾ ਕਿ ਜਿਹੜਾ ਉਸ ਸਮੇਂ ਉਹਨਾਂ ਨੂੰ ਘਰੋਂ ਲਿਜਾਇਆ ਗਿਆ, ਜੋ ਪੁਲਿਸ ਦੇ ਵੱਲੋਂ ਕਿਹਾ ਗਿਆ ਕਥਿਤ ਤੌਰ ਦੇ ਉੱਤੇ ਕਿ ਉਹ ਜਿਹੜੇ ਆ ਪੁਲਿਸ ਦੀ ਪੇਟੀ ਤੋੜ ਕੇ ਜਿਹੜੀ ਆ ਉਹ ਬੈਲਟ ਜਾਂ ਕਹਿ ਲਓ ਪੇਟੀ ਕਹਿ ਲਓ ਵੀ ਉਹ ਤੋੜ ਕੇ ਫਰਾਰ ਹੋ ਜਾਂਦੇ ਨੇ, ਤਾਂ ਉਹ ਉਸ ਨੂੰ ਲੈ ਕੇ ਵੀ ਵੱਡੇ ਖੁਲਾਸੇ ਹੋਏ ਨੇ। ਉਹ ਖੁਲਾਸਿਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਦੋਂ ਹਾਲਾਤ ਹੀ ਕੁਝ ਇਹੋ ਜਿਹੇ ਹੁੰਦੇ ਸੀਗੇ, ਆਪਾਂ ਆਮ ਹੀ ਅਖਬਾਰਾਂ ਦੇ ਵਿੱਚ ਸੁਣਦੇ ਹੁੰਦੇ ਸੀਗੇ ਵੀ ਫਲਾਨੇ ਥਾਂ ਤੋਂ ਹਥਿਆਰਾਂ ਦੀ ਬਰਾਮਦਗੀ ਲੈ ਕੇ ਲੈ ਲੈ ਕੇ ਜਾ ਰਹੇ ਆ ਅਤੇ ਉਹ ਭਗੌੜਾ ਹੋ ਗਿਆ।
ਹੂੰ
ਹਾਲਾਂਕਿ ਭਗੌੜਾ ਨਹੀਂ ਹੁੰਦਾ, ਇਹਨੂੰ ਮਾਰ ਦਿੱਤਾ ਜਾਂਦਾ ਸੀਗਾ।
ਹੂੰ
ਉਦੋਂ ਸਰਕਾਰ ਬੁੱਚੜਾਂ ਦੀ ਸਰਕਾਰ ਸੀਗੀ, ਬੇਅੰਤ ਸਿੰਘ ਬੁੱਚੜ ਆਪਾਂ ਕਹਾਂਗੇ, ਉਹਨਾਂ ਦੇ ਪੰਜਾਬ ਦੇ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਗਈ ਉਦੋਂ।
ਹੂੰ
ਕਹਿੰਦੇ ਕਈ ਪਿੰਡਾਂ ਦੇ ਵਿੱਚ ਵੀਹ ਵੀਹ ਸਾਲ ਬਰਾਤਾਂ ਨਹੀਂ ਚੜ੍ਹੀਆਂ। ਪਰ ਜਿਹੜੀ ਸਿੰਘ ਸਾਹਿਬ ਜੀ ਦੀ ਹੈਗੀ ਆਪਣੇ ਭਗੌੜੇ ਹੋਣ ਦੀ ਗੱਲ, ਇਹ ਕਹਿ ਰਹੇ ਆ ਵੀ ਅਸੀਂ ਦੋ ਤਰੀਕ ਨੂੰ ਗ੍ਰਿਫਤਾਰ ਕੀਤੇ ਆ, ਪਰ ਇੱਥੇ ਪਿੰਡ ਦੇ ਲੋਕ ਅਨੇਕਾਂ ਲੋਕਾਂ ਦੇ ਸਾਹਮਣੇ ਪਹਿਲਾਂ ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਲੈ ਕੇ ਜਾਂਦੇ ਆ। ਉਸ ਟਾਈਮ ਸਾਡੇ ਭਾਂਜੇ ਦੀ ਡੈਥ ਹੁੰਦੀ ਆ, ਘਰੇ ਲਾਸ਼ ਪਈ ਹੁੰਦੀ ਆ ਅਤੇ ਗੁਰਮੀਤ ਸਿੰਘ ਇਹੀ ਆਇਆ ਸੀ ਇੰਸਪੈਕਟਰ ਵੀ ਬਾਪੀ ਨੂੰ ਲੈ ਕੇ ਗਿਆ, ਕਹਿੰਦੇ ਲੈ ਕੇ ਜਾਣਾ ਵਾ।
ਹੂੰ ਹੂੰ
ਇਹ ਕਿਹਾ ਵੀ ਸਾਡੇ ਘਰੇ ਡੈਥ ਹੋਈ ਹੋਈ ਆ, ਐਸ ਐਚ ਓ ਸੀ।
ਜਿਹੜੇ ਜਗਰਾਉਂ ਦੇ ਐਸਐਚਓ ਸੀ ਉਸ ਸਮੇਂ ਤਤਕਾਲੀ।
ਹਾਂਜੀ ਹਾਂਜੀ ਹਾਂਜੀ।
ਹੂੰ
ਅਤੇ ਇੱਕ ਡੈਥ ਹੋਈ ਆ ਅਤੇ ਉਹ ਕਹਿੰਦੇ ਨਹੀਂ ਸਾਨੂੰ ਉੱਤੋਂ ਹੁਕਮ ਹੈ ਲੈ ਕੇ ਆਉਣਾ ਵਾ। ਅਤੇ ਬਾਪੂ ਜੀ ਕਹਿੰਦੇ ਵੀ ਭਾਈ ਤੁਸੀਂ ਸਾਨੂੰ ਕਹਿ ਕੇ ਵੀ ਇਹਨਾਂ ਸੰਸਕਾਰ ਕਰ ਦਿਓ ਬੱਚੇ ਦਾ, ਵੀ ਇਹਨਾਂ ਨੇ ਕੀ ਪਤਾ ਕਦੋਂ ਛੱਡਣਾ ਵਾ। ਚਲੋ ਇਹ ਸੰਸਕਾਰ ਕਰਤਾ ਅਤੇ ਉਸ ਦਿਨ ਫਿਰ ਸ਼ਾਮ ਨੂੰ ਉਹਨਾਂ ਨੂੰ ਛੱਡਤਾ ਸੀਗਾ। ਚਲੋ ਮੋਹਤਬਰ ਬੰਦੇ ਲੈ ਗਏ ਆ ਅਤੇ ਉਹਨਾਂ ਨੇ ਕਹਿਣ 'ਤੇ ਛੱਡਤਾ। ਉਸ ਤੋਂ ਬਾਅਦ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਦੁਬਾਰੇ ਫਿਰ ਇਹੀ ਗੁਰਮੀਤ ਸਿੰਘ ਇੰਸਪੈਕਟਰ ਆਉਂਦਾ ਵਾ, ਜਿਹੜਾ ਸਦਰ ਦਾ ਇੰਚਾਰਜ ਸੀਗਾ ਜੀ।
ਹੂੰ
ਫਿਰ ਆਉਂਦੇ ਆ ਤਾਂ ਮੁੜ ਕੇ ਪਹਿਲਾਂ ਸਾਡੇ ਘਰੇ ਆਉਂਦੇ, ਉਸ ਤੋਂ ਬਾਅਦ ਇੱਕ ਸਾਨੂੰ ਕਹਿੰਦੇ ਵੀ ਜਥੇਦਾਰ ਸਾਹਿਬ ਕਹਿ ਕੇ ਵੀ ਬਾਪੂ ਜੀ ਹੁਣੀ ਗੁਰਦੁਆਰਾ ਸਾਹਿਬ ਗਏ ਹੋਏ ਆ, ਕਿਉਂਕਿ ਜਦੋਂ ਸੰਨ ਬਾਨਵੇਂ ਦੇ ਵਿੱਚ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਂਦਾ ਵਾ, ਉਸ ਤੋਂ ਬਾਅਦ ਉਹ ਘਰੇ ਰਹੇ ਆ ਅਤੇ ਸੁਬਾਹ ਡੇਲੀ ਗੁਰਦੁਆਰਾ ਸਾਹਿਬ ਕਥਾ ਕਰਨ ਜਾਂਦੇ ਹੁੰਦੇ ਸੀਗੇ ਲਗਾਤਾਰ।
ਹੂੰ
ਅਤੇ ਕਹਿੰਦੇ ਸੀ ਕਿ ਵੀ ਗੁਰਦੁਆਰਾ ਸਾਹਿਬ ਗਏ ਆ, ਜਦੋਂ ਪੁਲਿਸ ਮਗਰੀ ਗੁਰਦੁਆਰਾ ਸਾਹਿਬ ਚਲੀ ਗਈ, ਚਲੋ ਕਥਾ ਦਾ ਭੋਗ ਪਿਆ, ਅਰਦਾਸ ਬੇਨਤੀ ਹੋਈ, ਤਾਂ ਸਿੰਘ ਕਹਿੰਦੇ ਵੀ ਸੰਗਤ ਕਹਿੰਦੀ ਬਾਪੂ ਜੀ ਨੂੰ ਵੀ ਬਾਹਰ ਪੁਲਿਸ ਆਈ ਹੋਈ ਆ। ਅਤੇ ਬਾਪੂ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅਸੀਂ ਕਿਹੜਾ ਕਿਸੇ ਗੱਲੋਂ ਕਾਣੇ ਆ ਜਾਂ ਸਾਨੂੰ ਕਿਹੜਾ ਕਿਸੇ ਦਾ ਡਰ ਵਾ। ਅਤੇ ਉਹ ਆ ਗਏ ਅਤੇ ਬਾਪੂ ਜੀ ਨੂੰ ਕਹਿੰਦੇ ਵੀ ਤੁਹਾਨੂੰ ਲੈ ਕੇ ਜਾਣਾ ਵਾ। ਅਤੇ ਬਾਪੂ ਜੀ ਉਹਨਾਂ ਦਾ ਪੇਟ ਖਰਾਬ ਰਹਿੰਦਾ ਸੀ ਥੋੜ੍ਹਾ, ਕਿਉਂਕਿ ਕਿਸੇ ਜਦੋਂ ਸੰਗਰੂਰ ਜੇਲ੍ਹ ਦੇ ਵਿੱਚ ਸੀਗੇ, ਉਹਨਾਂ ਨੂੰ ਜ਼ਹਿਰ ਦਿੱਤੀ ਸੀਗੀ ਜਾਂਦੀ, ਉਦੋਂ ਵੀ ਚਾਰ ਪੰਜ ਮਹੀਨੇ ਰਜਿੰਦਰਾ ਹਸਪਤਾਲ 'ਚ ਰਹੇ ਸੀਗੇ। ਅਤੇ ਉਹ ਉਹਨਾਂ ਦੀ ਸ਼ਖਸੀਅਤ ਇਹੋ ਜਿਹੀ ਸੀਗੀ ਜਾਂਦੀ, ਜਦੋਂ ਮੈਨੂੰ ਚੇਤਾ ਆਇਆ ਵੀ ਜਿਹੜਾ ਉਹਨਾਂ ਦੇ ਨਰਸਾਂ ਇਲਾਜ ਕਰਦੀਆਂ ਜਾਂ ਡਾਕਟਰ ਇਲਾਜ ਕਰਦੇ ਸੀਗੇ, ਉਹਨਾਂ ਦੇ ਪ੍ਰਭਾਵ ਜਾਂ ਉੱਥੇ ਸਿਕਿਉਰਿਟੀ ਗਾਰਡ ਸੀਗੇ ਉਹਨਾਂ ਦੇ ਮੁਲਾਜ਼ਮ, ਉਦੋਂ ਸਿਕਿਉਰਿਟੀ ਲਾਈ ਹੋਈ ਸੀਗੀ, ਉਹਨਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਨੱਬੇ ਪਰਸੈਂਟ ਨੇ ਅੰਮ੍ਰਿਤ ਛਕ ਲਿਆ ਸੀਗਾ।
ਜੀ, ਹੂੰ
ਇਹੀ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ ਕਿ ਵੀ ਇੱਕ ਬੰਦੇ ਦੇ ਬੋਲਾਂ 'ਤੇ ਇੰਨੇ ਬੰਦੇ ਅੰਮ੍ਰਿਤ ਛਕ ਲੈਂਦੇ ਆ, ਅਤੇ ਸਰਕਾਰਾਂ ਨਹੀਂ ਚਾਹੁੰਦੀਆਂ ਸੀਗੀਆਂ ਵੀ ਕੋਈ ਗੁਰਸਿੱਖ ਬਣੇ, ਕਿਉਂਕਿ ਉਹਨਾਂ ਦੇ ਮਨਸੂਬਿਆਂ 'ਤੇ ਪਾਣੀ ਫਿਰਦਾ ਸੀਗਾ ਵੀ ਇੱਕ ਬਾਪੂ ਜੀ ਤੇ ਜਾਂਦੇ ਕੌਮ ਦਾ ਜਥੇਦਾਰ ਸੀਗਾ, ਉਹਨਾਂ ਨੇ ਜਥੇਦਾਰੀ ਕਰਕੇ ਦਿਖਾਈ ਵੀ ਜਥੇਦਾਰ ਇਹੋ ਜਿਹੇ ਹੁੰਦੇ ਆ, ਕਿਉਂਕਿ ਕੌਮ ਵੀ ਉਹਨਾਂ ਦੇ ਇਤਬਾਰ ਕਰਦੀ ਸੀਗੀ ਵੀ ਜਿਹੜੀ ਗੱਲ ਕਹਿ ਦੇਣਗੇ ਤੇ ਉਹ 'ਤੇ ਪੂਰੇ ਉਤਰਨਗੇ, ਵੀ ਕਦੇ ਪਿੱਛੇ ਨਹੀਂ ਹਟਣਗੇ।
ਹੂੰ
ਕਿਉਂਕਿ ਨਾ ਤਾਂ ਉਹਨਾਂ ਨੂੰ ਕਦੇ ਪਰਿਵਾਰ ਦਾ ਲੋਭ ਸੀਗਾ, ਨਾ ਕਦੇ ਪੈਸੇ ਦਾ ਲੋਭ ਸੀਗਾ।
ਹੂੰ
ਕਈ ਹੁੰਦੇ ਨਾ ਵੀ ਜਾਂ ਪੈਸੇ 'ਚ ਵਿਕ ਜਾਣ ਜਾਂ ਹੋਰ ਕਰ ਜਾਣਗੇ, ਪਰ ਨਹੀਂ, ਉਹਨਾਂ ਨੂੰ ਸੀਗਾ ਵੀ ਜੋ ਗੱਲ ਕਹਿਣੀ ਆ, ਜੇ ਮੈਂ ਵੀ ਕਿਤੇ ਗੱਲ ਗਲਤ ਕਹੂੰਗਾ, ਇਹ ਨਹੀਂ ਕਹਿਣਾ ਵੀ ਮੇਰਾ ਪੁੱਤ ਵਾ, ਉਹਨਾਂ ਨੇ ਮੈਨੂੰ ਵੀ ਕਹਿ ਦੇਣਾ ਭਾਈ ਤੂੰ ਇੱਥੇ ਗਲਤ ਵਾ।
ਹੂੰ ਹੂੰ
ਗਲਤ ਨੂੰ ਗਲਤ ਕਹਿੰਦੇ ਸੀਗੇ, ਸਹੀ ਨੂੰ ਸਹੀ ਕਹਿੰਦੇ ਸੀਗੇ।
ਹੂੰ
ਇਹੀ ਉਹ ਕੌਮ ਦੇ ਵਿੱਚ ਉਹਨਾਂ ਦਾ ਸਤਿਕਾਰ ਸੀਗੇ। ਸਰਕਾਰਾਂ ਨਹੀਂ ਚਾਹੁੰਦੀਆਂ ਸੀਗੀਆਂ ਵੀ ਸਾਡਾ ਇਹ ਚੀਜ਼ਾਂ ਹੋਣ।
ਤੁਹਾਡੀ ਉਮਰ ਕਿੰਨੀ ਸੀ ਜਦੋਂ ਉਹਨਾਂ ਨੂੰ ਲੈ ਕੇ ਗਏ ਆ?
ਮੇਰੀ ਚੌਦਾਂ ਪੰਦਰਾਂ ਸਾਲ ਸੀ ਉਸ ਟਾਈਮ ਜਾਂਦੀ।
ਹੂੰ ਤੇ ਤੁਸੀਂ ਸੁਣਦੇ ਵੀ ਆ ਹੋਵੋਗੇ ਪਰਿਵਾਰਕ ਮੈਂਬਰਾਂ ਤੋਂ, ਤੁਹਾਡੇ ਮਾਤਾ ਜੀ ਤੋਂ, ਤੇ ਪਹਿਲੀ ਵਾਰ ਗ੍ਰਿਫਤਾਰੀ ਜਿਹੜੀ ਆ ਉਹ ਕਦੋਂ ਹੋਈ ਸੀ?
ਸਾਨੂੰ ਦੱਸਦੇ ਹੁੰਦੇ ਸੀ ਪਹਿਲੀ ਵਾਰੀ ਜਦੋਂ ਗ੍ਰਿਫਤਾਰੀ ਹੋਈ ਆ ਸੰਨ ਪਚਾਸੀ ਦੇ ਵਿੱਚ ਹੋਈ ਸੀਗੀ ਜਾਂਦੀ। ਅਤੇ ਉਸ ਤੋਂ ਪਹਿਲਾਂ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਵਾ, ਅਤੇ ਅਸੀਂ ਸਾਰੇ ਪਰਿਵਾਰ ਨੇ ਗ੍ਰਿਫਤਾਰੀ ਦਿੱਤੀ ਸੀਗੀ। ਸਾਡੀ ਮੇਰੀ ਛੋਟੀ ਭੈਣ ਸੀ ਜਿਹੜੀ, ਉਹ ਸ਼ਾਇਦ ਦੋ ਕੁ ਸਾਲ ਦੀ ਸੀਗੀ। ਸਾਰੇ ਸਾਰੇ ਪਰਿਵਾਰ ਨੇ ਜਾਂਦੇ ਗ੍ਰਿਫਤਾਰੀ ਦਿੱਤੀ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀਗਾ।
ਤੁਸੀਂ ਵੀ ਉਹਦੇ ਵਿੱਚ ਮਤਲਬ?
ਅਸੀਂ ਵੀ ਵਿੱਚ ਸੀ ਜਾਂਦੇ।
ਹੂੰ
ਅਤੇ ਉਸ ਤੋਂ ਬਾਅਦ ਜਦੋਂ ਗੁਰਮੀਤ ਸਿੰਘ ਇੰਸਪੈਕਟਰ ਲੈ ਕੇ ਜਾਂਦਾ ਵਾ, ਤਾਂ ਪੱਚੀ ਦਸੰਬਰ ਨੂੰ ਅਸੀਂ ਮਗਰ ਜਾਂਦੇ ਜਾਂਦੇ।
ਹੂੰ
ਸਾਡੀ ਮਾਤਾ ਚਲੋ ਪਹਿਲਾਂ ਭੈਣ ਕੋਲ ਗਈ ਹੋਈ ਸੀਗੀ, ਉਸ ਤੋਂ ਆ ਸ਼ਾਮ ਨੂੰ ਆ ਜਾਂਦੇ ਆ ਅਤੇ ਪ੍ਰਸ਼ਾਦਾ ਲੈ ਕੇ ਜਾਂਦੇ, ਸਾਨੂੰ ਨਹੀਂ ਫੜਾਉਣ ਦਿੱਤਾ ਜੀ। ਫਿਰ ਵੀ ਮੋਹਤਬਾਰ ਬੰਦੇ ਸਾਡੇ ਜਾਂਦੇ ਸੀ ਪਿੰਡ ਦੇ, ਮਗਰ ਜਾਂਦੇ ਸੀਗੇ ਅਤੇ ਉਹ ਸਾਤੋਂ ਪ੍ਰਸ਼ਾਦਾ ਫੜ ਕੇ ਰੱਖ ਲੈਂਦੇ ਸੀਗੇ। ਇਹ ਨਹੀਂ ਪਤਾ ਸੀ ਉਹ ਸਕਦੇ ਸੀ, ਇਹ ਨਹੀਂ ਪਤਾ ਸੀ ਕਿ ਪੁਲਿਸ ਵਾਲੇ ਆਪ ਖਾ ਜਾਂਦੇ ਸੀਗੇ, ਤਾਂ ਸਾਨੂੰ ਖਾਲੀ ਭਾਂਡੇ ਸ਼ਾਮ ਨੂੰ ਦੇ ਦਿੰਦੇ ਸੀਗੇ।
ਅੱਛਾ, ਮਤਲਬ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਸੀ ਫਿਰ ਉਦੋਂ ਮਾਤਾ ਜੀ ਉਹਨਾਂ ਨੂੰ?
ਨਹੀਂ ਜੀ, ਨਹੀਂ ਜੀ, ਸਾਨੂੰ ਮਿਲਣ ਨਹੀਂ ਦਿੱਤਾ।
ਕਿੱਥੇ ਕਿੱਥੇ ਦੀ ਗੱਲ ਹੈ ਇਹ?
ਇਹ ਆਪਣੇ ਸਦਰ ਥਾਣੇ ਦੀ ਹੈ ਜੀ, ਜਗਰਾਉਂ ਦੀ। ਅਤੇ ਕਦੇ ਸੀ ਸਟਾਫ ਜਗਰਾਉਂ ਲੈ ਜਾਂਦੇ ਸੀਗੇ, ਜਾਂਦੇ ਦੋਨਾਂ ਥਾਵਾਂ 'ਤੇ, ਕਿਤੇ ਉੱਧਰ ਕਿਤੇ ਉੱਧਰ ਲੈ ਜਾਂਦੇ ਸੀਗੇ। ਤਸ਼ੱਦਦ ਉਹਨਾਂ ਦੇ ਦੋਨਾਂ ਥਾਵਾਂ 'ਤੇ ਹੋਇਆ ਜਾਂਦਾ ਜੀ।
ਤੇ ਇੱਥੇ ਤਾਂ ਜਦੋਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਪਿੰਡ ਦੇ ਮੋਹਤਬਰ ਜਾਂਦੇ ਰਹੇ, ਇੱਥੇ ਤੁਹਾਡੀ ਮੁਲਾਕਾਤ ਵੀ ਹੁੰਦੀ ਰਹੀ, ਤੁਹਾਨੂੰ ਪਤਾ ਲੱਗਦਾ ਰਿਹਾ ਕਿ ਇੱਥੇ ਹੈਗੇ ਨੇ ਜਾਂ ਨਹੀਂ?
ਨਹੀਂ, ਸਾਡੀ ਮੁਲਾਕਾਤ ਨਹੀਂ ਹੁੰਦੀ ਜਾਂਦੀ, ਸਾਨੂੰ ਪਤਾ ਲੱਗਦਾ ਰਹਿੰਦਾ ਸੀਗਾ, ਕਿਉਂਕਿ ਸਦਰ ਥਾਣੇ 'ਚ ਜਦੋਂ ਰੱਖੇ ਆ, ਉੱਥੇ ਤਸ਼ੱਦਦ ਕੀਤਾ ਵਾ। ਇੱਕ ਉਹਦੇ ਥਾਣੇ ਦੇ ਨੇੜੇ ਡਾਕਟਰ ਸੀਗਾ, ਉਹ ਇੱਕ ਦੋ ਵਾਰੀ ਦਵਾਈ ਵੀ ਦੇ ਕੇ ਆਇਆ। ਸਾਡੀ ਮਾਤਾ ਨੇ ਕਿਹਾ ਵੀ ਭਾਈ ਦਵਾਈ ਵਧੀਆ ਦੇ ਦਿਓ, ਵੀ ਕੋਈ ਗੱਲ ਨਹੀਂ, ਇਲਾਜ ਦਾ ਪੈਸਾ ਅਸੀਂ ਆਪੇ ਦੇ ਦਾਂ, ਕਿਉਂਕਿ ਅਤੇ ਉਹਨਾਂ ਨੇ ਪੁੱਛਿਆ ਵੀ ਕਿਵੇਂ ਆ, ਕਹਿੰਦੇ ਬਹੁਤ ਕੁੱਟੇ ਹੋਏ ਆ।
ਹੂੰ
ਅਤੇ ਉਹ ਡਾਕਟਰ ਦੱਸਦਾ ਸੀਗਾ, ਕਹਿੰਦੇ ਇੱਕ ਦਿਨ ਅਸੀਂ ਉਹਨਾਂ ਨੂੰ ਖਿਚੜੀ ਵੀ ਖਵਾ ਕੇ ਆਂਦੀ ਸੀਗੀ।
ਹੂੰ
ਤਾਂ ਉਸ ਤੋਂ ਬਾਅਦ ਸਾਡੀ ਮਾਤਾ, ਅਸੀਂ ਜਾਂਦੇ ਸੀ ਡੇਲੀ ਜਾਂਦੇ, ਸਾਡੇ ਮੋਹਤਬਾਰ ਬੰਦੇ ਵੀ ਹੋਰ ਜਾਂਦੇ ਸੀ, ਕਿਉਂਕਿ ਉਹਨਾਂ ਸਾਰਿਆਂ ਨਾਲ ਪ੍ਰੇਮ ਸੀਗਾ। ਤਾਂ ਇੱਕ ਦਿਨ ਉੱਥੋਂ ਸੀ ਸਟਾਫ 'ਚੋਂ ਵੀ ਪੁਲਿਸ ਮੁਲਾਜ਼ਮ ਆਇਆ ਸੀਗਾ। ਮਾਤਾ ਨੇ ਸਾਡੀ ਨੇ ਕਿਹਾ ਵੀ ਭਾਈ ਕਿਵੇਂ ਆ, ਅਤੇ ਉਹ ਬਹਿ ਬੂ ਸਕਦੇ ਆ? ਅਤੇ ਉਹਨੇ ਕਹਿਤਾ, ਕਹਿੰਦਾ ਨਹੀਂ। ਕਹਿੰਦੇ ਇਹ ਤਾਂ ਕਹਿੰਦੇ ਨੇ ਪਕੌੜੇ ਹੋ ਗਏ ਆ, ਜਿਹੜੇ ਬੰਦੇ ਨੇ ਲੱਤਾਂ ਬਾਹਾਂ ਤੋੜੀਆਂ ਹੋਣ ਉਹ ਕਿੱਥੋਂ ਤੁ- ਤੁਰ ਵੀ ਨਹੀਂ ਸਕਦਾ, ਜਾਂਦੇ ਭੱਜਣ ਦੀ ਅਲੱਗ ਗੱਲ ਵਾ।
ਹੂੰ ਜਿਹਦਾ ਜ਼ਿਕਰ ਇਸ ਐਸ I T the report ਦੇ ਵਿੱਚ ਵੀ ਆ, ਬੀਪੀ ਸਿੰਘ ਤਿਵਾੜੀ ਉਹਨਾਂ ਦੀ ਚ।
ਕਿਉਂਕਿ ਉਹਨਾਂ ਨੂੰ ਹਾਂਜੀ, ਅਤੇ ਕਿਉਂਕਿ ਭੱਜਣ ਦਾ ਤਾਂ ਉਹਨਾਂ ਦੇ ਕਦੇ ਭੱਜੇ ਨਹੀਂ ਸੀ ਜਾਂਦੇ, ਜਦੋਂ ਵੀ ਉਹਨਾਂ ਨੂੰ ਕਦੇ ਫੜਿਆ ਨਾ ਜਾਂਦੇ, ਉਹਨਾਂ ਨੇ ਕਦੇ ਜਮਾ ਜ਼ਮਾਨਤ ਨਹੀਂ ਕਰਾਈ ਸੀਗੀ।
ਹੂੰ ਹੂੰ
ਸਰਕਾਰਾਂ ਆਪ ਹੀ ਫੜ ਲੈਂਦੀਆਂ ਸੀਗੀਆਂ, ਆਪ ਹੀ ਛੱਡ ਦਿੰਦੀਆਂ, ਜ਼ਮਾਨਤ ਨਹੀਂ ਕਰਾਉਂਦੇ ਸੀਗੇ।
ਜ਼ਮਾਨਤ ਨਹੀਂ ਸੀ ਕਰਾਉਂਦੇ, ਉਹਦਾ ਕੀ ਕਾਰਨ ਸੀ?
ਉਹ ਤਾਂ ਕਹਿੰਦੇ ਕਹਿੰਦੇ ਸਾਨੂੰ ਤਾਂ ਅਸੀਂ ਤਾਂ ਬਾਣੀ ਭਜਨ ਬਾਣੀ ਪੜ੍ਹਨੀ ਆ, ਭਜਨ ਬਾਣੀ ਪੜ੍ਹਨੀ ਆ, ਸਾਡਾ ਸਗੋਂ ਜੇਲ੍ਹ 'ਚ ਨਿਤਨੇਮ ਜ਼ਿਆਦਾ ਹੋ ਜਾਂਦਾ ਵਾ।
ਹੂੰ ਇਸ ਗੱਲ ਕਰਕੇ ਉਹਨਾਂ ਨੂੰ ਇਹ ਸੀ ਵੀ ਸਮਾਂ ਮਿਲ ਜਾਂਦਾ ਮੈਨੂੰ ਬਾਣੀ ਪੜ੍ਹਨ ਦਾ।
ਹਾਂਜੀ ਹਾਂਜੀ ਹਾਂਜੀ। ਇੱਥੇ ਵੀ ਕਈ ਵਾਰ ਸੰਗਤ ਆ ਜਾਂਦੀ ਸੀਗੀ ਉਹਨਾਂ ਨੂੰ ਮਿਲਣ ਵਾਸਤੇ, ਕਈ ਵਾਰ ਸੰਗਤ ਜ਼ਿਆਦਾ ਆ ਨਹੀਂ, ਅਤੇ ਫਿਰ ਉਹਨਾਂ ਨੇ ਕਹਿਣਾ ਅੱਜ ਨਾ ਮੇਰੇ ਤੋਂ ਨਿਤਨੇਮ ਘੱਟ ਹੋਇਆ, ਫਿਰ ਵੱਡੀ ਰਾਤ ਤੱਕ ਨਿਤਨੇਮ ਕਰਦੇ ਰਹਿੰਦੇ ਸੀਗੇ। ਯਾਨੀ ਜਿਹੜੀ ਉਹਨਾਂ ਨੇ ਡੇਲੀ ਬਾਣੀ ਪੜ੍ਹਨੀ ਆ, ਡੇਲੀ ਨਿਤਨੇਮ ਕਰਨਾ ਹੀ ਕਰਨਾ ਉਹਨਾਂ ਨੇ।
ਹੂੰ ਤੁਹਾਨੂੰ ਜਿਹੜੇ ਤਸ਼ੱਦਦ ਦੀਆਂ ਗੱਲਾਂ ਜਿਹੜੀਆਂ ਉਸ ਰਿਪੋਰਟ ਦੇ ਵਿੱਚ ਵੀ ਨੇ, ਜਿਹੜੀ ਜਨਤਕ ਹੋਈ ਆ, ਜਾਂ ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਦਾ ਕੀ ਕੀ ਤਸ਼ੱਦਦ ਜਿਹੜੇ ਹੋਏ ਆ?
ਕਿਉਂਕਿ ਵੀਰ ਜੀ ਸਾਨੂੰ ਉਦੋਂ ਵੀ ਨਾਲ ਦੀ ਨਾਲ ਪਤਾ ਲੱਗੀ ਜਾਂਦਾ ਸੀਗਾ, ਕਿਉਂਕਿ ਇੱਕ ਮਾਤਾ ਸੀਗੀ, ਉਹਨਾਂ ਨੇ ਸਾਡੀ ਮਾਤਾ ਨੂੰ ਕਿਹਾ ਬਈ ਧੀਏ ਸਾਨੂੰ ਉਹਨਾਂ ਨੂੰ ਗਦੈਲਾ ਲਿਆ ਕੇ ਦਿਓ, ਬਿਸਤਰਾ ਲਿਆ ਕੇ ਦਿਓ। ਸਾਡੀ ਮਾਤਾ ਕਹਿੰਦੇ ਕੀ ਗੱਲ, ਕਹਿੰਦੇ ਵੀ ਜ਼ਿਆਦਾ ਸੱਟਾਂ ਵਾ ਉਹਨਾਂ ਦੇ।
ਹੂੰ
ਅਤੇ ਫਿਰ ਉਹਨਾਂ ਨੂੰ ਪੁੱਛਿਆ ਵੀ ਬੈਠ ਸਕਦੇ ਆ? ਕਹਿੰਦੇ ਨਹੀਂ, ਪਰ ਜਿਹੜਾ ਬਿਸਤਰਾ ਲੈ ਗਏ ਆ ਉਸ ਤਰ੍ਹਾਂ ਮੈਂ ਗੰਢ ਬੰਨੀ ਬਣਾਈ ਸਾਡੀ ਮਾਤਾ ਨੂੰ ਵਾਪਸ ਹੋ ਗਈ ਆ।
ਹੂੰ
ਅਤੇ ਪਰ ਉਹ ਤਾਂ ਹੋਰ ਹੀ ਧਾਰੀ ਬੈਠੇ ਸੀਗੇ ਵੀ ਇਹਨੂੰ ਖਤਮ ਕਰਨਾ ਵਾ।
ਹੂੰ ਫਿਰ ਜਿਹੜੀ ਗੱਲ ਤੁਸੀਂ, ਮੈਂ ਇੰਟਰਵਿਊ ਵੀ ਸੁਣ ਰਿਹਾ ਸੀ ਇੱਕ ਵੀ, ਤੁਹਾਨੂੰ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਨੂੰ ਪਹਿਲਾਂ ਹੀ ਲੱਗ ਗਿਆ ਸੀਗਾ ਪਤਾ ਵੀ ਇਹ ਰਿਪੋਰਟਾਂ ਰਿਪੋਰਟਾਂ ਤਾਂ ਬਾਅਦ ਦੇ ਵਿੱਚ ਆਉਂਦੀਆਂ ਨੇ, ਹਾਲਾਂਕਿ ਇਹਨਾਂ ਦੇ ਜ਼ਿਕਰ ਪਿਛਲੇ ਸਮੇਂ ਦੇ ਵਿੱਚ ਵੀ ਹੁੰਦੇ ਰਹੇ ਨੇ, ਤਾਂ ਪਹਿਲੀ ਵਾਰ ਕਦੋਂ ਪਤਾ ਲੱਗਦਾ ਕਿ ਜਥੇਦਾਰ ਸਾਹਿਬ ਨਹੀਂ ਹੈਗੇ?
ਸਾਨੂੰ ਵੀਰ ਜੀ ਕਿਉਂਕਿ ਸਾਡੇ ਪਿੰਡ ਦੇ ਦੋ ਸਿੰਘ ਹੋਰ ਚੱਕੇ ਬਾਪੂ ਨਾਲ ਰਹਿੰਦੇ ਸੀਗੇ, ਅਤੇ ਹੁਣ ਇੱਕ ਸਿੰਘ ਤਾਂ ਚੜ੍ਹਾਈ ਕਰ ਗਿਆ ਆ, ਤਾਂ ਉਹ ਵੀ ਉਦੋਂ ਫੜੇ ਹੋਏ ਸੀਗੇ ਉੱਥੇ।
ਹੂੰ ਅੱਛਾ ਜੀ। ਹੂੰ
ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਉੱਥੇ ਸਦਰ ਥਾਣੇ 'ਚ ਪਏ ਸੀਗੇ, ਅਤੇ ਉਹਨਾਂ ਦੇ ਸਦਰ ਕਾਵਾ ਕਾਫੀ ਕੀਤਾ, ਅਤੇ ਉਹਨਾਂ ਨੂੰ ਕਹਿੰਦੇ ਆਹ ਪਿਆ ਤੁਹਾਡਾ, ਉਹ ਜਾਂਦੇ ਪੁੱਠਾ ਸਿੱਧਾ ਬੋਲੇ ਜਾਂਦੇ, ਅਤੇ ਉਹ ਨਹੀਂ ਆਪਾਂ ਦੱਸ ਸਕਦੇ।
ਹੂੰ
ਅਤੇ ਉਹਨੇ ਫਿਰ ਚਲੋ ਚੁੱਪ ਕਰਕੇ, ਉਹ ਕਿਉਂਕਿ ਪੁਲਿਸ ਦੇ ਕਸਟਡੀ ਸੀਗੇ, ਅਤੇ ਉਹਨਾਂ ਨੇ ਵੀ ਸਾਨੂੰ ਆ ਕੇ ਦੱਸਿਆ, ਕਹਿੰਦੇ ਵੀ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਵਾ।
ਹੂੰ ਹੂੰ
ਸਾਨੂੰ ਤਾਂ ਜਦੋਂ ਇਹਨਾਂ ਨੇ ਕਿਹਾ ਭਗੌੜੇ ਹੋ ਗਏ, ਸਾਨੂੰ ਪਤਾ ਹੀ ਸੀਗਾ ਵੀ ਭੱਜਣ ਵਾਲੇ ਤਾਂ ਹੈ ਹੀ ਨਹੀਂ ਸੀਗੇ।
ਹੂੰ
ਸਾਨੂੰ ਤਾਂ ਉਸ ਟਾਈਮ ਹੀ ਪਤਾ ਲੱਗ ਗਿਆ ਵੀ ਨਹੀਂ, ਉਹਨਾਂ ਨੇ ਆਪਦਾ ਕਾਰਾ ਕਰਤਾ।
ਹੂੰ
ਕਿਉਂਕਿ ਉਹ ਬਾਪੂ ਜੀ ਜਦੋਂ ਪੱਚੀ ਦਸੰਬਰ ਨੂੰ ਜਾਂਦੇ ਆ ਤਾਂ ਸਾਡੀ ਸੰਗ ਨੂੰ ਫਤਿਹ, ਸੰਗਤ ਨੂੰ ਫਤਿਹ ਬੁਲਾ ਕੇ ਜਾਂਦੇ ਆ, ਕਹਿੰਦੇ ਵੀ ਫਤਿਹ ਬੁਲਾ ਕੇ ਕਹਿੰਦੇ ਵੀ ਸਰਕਾਰ ਕਾਰਾ ਕੀਤੀ ਆਪਦੀ ਸਰਕਾਰ ਕਰੂਗੀ।
ਹੂੰ ਤੇ ਜਿਹੜਾ ਹੀ ਗੱਲ ਮੈਂ ਵੀ ਪੁਲਿਸ ਅਧਿਕਾਰੀ ਕਿਹੜੇ ਕਿਹੜੇ ਸੀਗੇ ਉਸ ਸਮੇਂ ਦੇ ਜਿਹੜੇ ਜਿਹੜੇ ਤੁਹਾਡੀ ਜਿੰਨੇ ਕੁ ਜਾਣਕਾਰੀ?
ਪੁਲਿਸ ਅਧਿਕਾਰੀ ਉਦੋਂ ਸਵਰਨਾ ਘੋਟਣਾ ਸੀਗਾ ਜੀ, ਉਹ ਐਸ ਐਸ ਪੀ ਸੀਗਾ ਜੀ ਆਪਣੇ ਜਗਰਾਉਂ ਸੀਗਾ ਜੀ, ਜਗਰਾਉਂ ਪੁਲਿਸ ਜ਼ਿਲ੍ਹਾ ਸੀਗਾ ਜੀ ਜਾਂਦੇ।
ਹੂੰ ਐਸ ਐਸ ਪੀ ਸੀ ਇੱਥੇ? ਹਾਂ, ਇੱਥੇ ਜਗਰਾਉਂ ਜਗਰਾਉਂ। ਹੂੰ ਹੂੰ
ਅਤੇ ਹਰਭਗਵਾਨ ਸੋਢੀ ਸੀਗਾ ਜੀ,
ਹੂੰ
ਕਮਰਜੀਤ ਡੀ ਐਸ ਪੀ ਸੀਗਾ ਜੀ, ਅਤੇ ਆਪਣਾ ਗੁਰਮੀਤ ਸਿੰਘ ਇੰਸਪੈਕਟਰ ਸੀ ਉਦੋਂ, ਐਸ ਐਚ ਓ ਸੀਗਾ, ਅਤੇ ਚੰਨਣ ਸਿੰਘ ਸੀਗਾ ਸਵਰਨੀ ਘੋਟਣੇ ਦਾ ਡਰਾਈਵਰ ਸੀਗਾ, ਅਤੇ ਹਰਨੇਕ ਸਿੰਘ ਸਾਂਸ ਉਦੋਂ ਐਸ ਪੀ ਸੀਗਾ ਉਦੋਂ, ਇਹ ਉਦੋਂ ਮੌਕੇ 'ਤੇ ਮੌਜੂਦ ਸੀਗੇ।
ਐਸ ਐਚ ਓ ਸੀ ਇੱਥੇ। ਹਾਂ। ਸੁਮੇਧ ਸੈਣੀ ਉਹਨਾਂ ਦਾ ਜ਼ਿਕਰ ਆਉਂਦਾ, ਉਹ ਉਹਨਾਂ ਦਾ ਉਹ ਕਿੱਥੇ ਉਹ ਗੱਲ ਹੈ ਜਿਹੜੀ?
ਸਮੇਤ ਸੈਣੀ ਜਿਹੜਾ ਜਦੋਂ ਜ਼ਿਕਰ ਆਉਂਦਾ ਜੀ, ਇਹ ਸੰਨ ਇਕਾਨਵੇਂ ਦੀ ਗੱਲ ਆ ਜਾਂਦੀ।
ਹੂੰ ਹੂੰ
ਸੰਨ ਇਕਾਨਵੇਂ ਵਿੱਚ ਵੀ ਬਾਪੂ ਜੀ ਨੂੰ ਜਦੋਂ ਲੈ ਕੇ ਜਾਂਦੇ ਆ,
ਆ ਆ ਜਿਹੜੀ ਲਾਸਟ ਗ੍ਰਿਫਤਾਰੀ ਤੋਂ ਪਹਿਲਾਂ ਦੀ ਗੱਲ ਹੈ ਇਹ।
ਹਾਂ ਲਾਸਟ ਗ੍ਰਿਫਤਾਰੀ ਤੋਂ ਪਹਿਲਾਂ ਦੀ ਗੱਲ ਆ ਜਾਂਦੀ, ਇੱਥੇ ਲੁਧਿਆਣੇ ਲੈ ਕੇ ਗਏ ਸੀਗੇ, ਅਤੇ ਜਦੋਂ ਬਾਪੂ ਜੀ ਨੂੰ ਲੈ ਕੇ ਤਾਂ ਉਹਨਾਂ ਨੇ ਸੈਣੀ ਨੇ ਬਾਪੂ ਦੇ ਮੂੰਹ 'ਤੇ ਧੂੰਆਂ ਮਾਰਿਆ ਸਿਗਰਟ ਦਾ।
ਹੂੰ
ਬਾਪੂ ਜੀ ਨੇ ਉਹਦੇ ਵੱਟ ਕੇ ਥੱਪੜ ਮਾਰਿਆ, ਕਿਉਂਕਿ ਉਹਨਾਂ ਨੂੰ ਡਰ ਨਹੀਂ ਸੀ ਕਿਸੇ ਦਾ ਹੀ। ਉਹ ਕਹਿੰਦੇ ਵੀ ਜਿੱਦੇ ਮੌਤ ਆਉਣੀ ਆ, ਆ ਜਾਣੀ ਆ। ਅਤੇ ਕਹਿੰਦੇ ਮੈਂ ਕੌਮ ਦਾ ਜਥੇਦਾਰ ਹਾਂ, ਤੂੰ ਮੇਰੇ 'ਤੇ ਇਸ ਇੱਦਾਂ ਇਸ ਤਰ੍ਹਾਂ ਸਿਗਰਟ ਨਹੀਂ ਮਾਰ ਸਕਦਾ। ਅਤੇ ਫਿਰ ਉਹਦੇ ਗੁੱਸੇ 'ਚ ਆ ਕੇ ਬਾਪੂ ਜੀ 'ਤੇ ਬਹੁਤ ਤਸ਼ੱਦਦ ਕੀਤਾ ਸੀ ਜਾਂਦੀ। ਉਸ ਤੋਂ ਬਾਅਦ ਜਦੋਂ ਇਕਾਨਵੇਂ ਤੋਂ ਬਾਅਦ ਜਦੋਂ ਬਾਨਵੇਂ 'ਚ ਆਏ ਆ, ਤਾਂ ਉਦੋਂ ਤਿੰਨ ਕੁ ਮਹੀਨੇ ਬਾਅਦ ਸਾਡੇ ਕੋਲ ਰਹੇ ਆ, ਫਿਰ ਆਹ ਭਾਣਾ ਵਰਤਾਤਾ ਉਹਨਾਂ ਨੇ।
ਫਿਰ ਇਹਦੀ ਚਾਰਾਜੋਈ ਕੀਤੀ ਪਰਿਵਾਰ ਨੇ ਕਿੱਦਾਂ ਜਾਂ ਕਿਸੇ ਹੋਰ ਆਗੂਆਂ ਨੇ?
ਚਾਰਾਜੋਈ ਤਾਂ ਕੀਤੀ ਸੀ ਜਾਂਦੇ ਜਾਂਦੇ ਉਦੋਂ ਸਾਰੀਆਂ ਅਖਬਾਰਾਂ ਦੇ ਵਿੱਚੋਂ ਬਥੇਰਾ ਨੇ ਰੌਲਾ ਪਾਇਆ, ਪਰ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਜੀ।
ਹੂੰ ਤੁਸੀਂ ਗਏ ਕਿਸੇ ਉਸ ਸਮੇਂ ਦੇ ਸਰਕਾਰਾਂ ਵੀ ਵਿੱਚ, ਪੰਥ ਦੀਆਂ ਸਰਕਾਰਾਂ ਵੀ ਰਹੀਆਂ ਨੇ, ਗਏ ਕਿਸੇ ਕੋਲ?
ਨਹੀਂ, ਅਸੀਂ ਅਸੀਂ ਨਹੀਂ ਗਏ ਕਿਸੇ ਕੋਲ ਜਾਂਦੇ, ਕਿਉਂਕਿ ਉਦੋਂ ਉਦੋਂ ਸੀਗਾ ਜਾਂਦਾ ਸੀ ਜਦੋਂ ਐਸ I T ਬਣੀ ਆ, ਉਦੋਂ ਗਏ ਸੀ ਬਾਦਲ ਸਾਹਿਬ ਕੋਲੇ, ਜਦੋਂ ਇਨਕੁਆਇਰੀ ਦੇਤੀ ਆ ਅਠਾਨਵੇਂ ਦੇ ਵਿੱਚ।
ਹੂੰ ਜੋ ਅਠਾਨਵੇਂ ਦੇ ਵਿੱਚ ਐਸ I T ਬਣੀ।
ਉਸ ਤੋਂ ਬਾਅਦ ਜਦੋਂ ਰਿਪੋਰਟ ਦੇਤੀ ਆ,
ਹੂੰ ਜਦੋਂ ਸਤਾਨਵੇਂ ਦੇ ਵਿੱਚ ਕਹਿੰਦੇ ਸਰਕਾਰ ਬਣਦੀ ਹੈ ਮੇਰੇ ਖਿਆਲ ਦੇ ਵਿੱਚ, ਉਦੋਂ ਇਹ ਗੱਲਾਂ ਕਹੀਆਂ ਵੀ ਗਈਆਂ ਵੀ ਮੈਂ ਜਿਹੜਾ ਇਨਸਾਫ ਵੀ ਦਵਾਊਂ, ਜਿਹੜੇ ਕਿ ਇਸ ਤਰ੍ਹਾਂ ਅਣਮਨੁੱਖੀ ਤਸ਼ੱਦਦ ਦੇ ਦਰਮਿਆਨ ਜਿਨ੍ਹਾਂ ਨੇ ਇੱਦਾਂ ਕੀਤਾ ਗਿਆ ਸਾਰਾ ਕੁਛ, ਅਜਿਹੀਆਂ ਗੱਲਾਂ ਵੀ ਉਦੋਂ ਹੋਈਆਂ।
ਹੋਈਆਂ ਸੀ ਜਦੋਂ ਉਦੋਂ ਜਾਂਦੇ। ਅਸੀਂ ਤਾਂ ਹੁਣ ਵੀ ਕਹਿੰਦੇ ਆ ਜਾਂਦੇ ਬਈ ਇਨਸਾਫ ਮਿਲਣਾ ਚਾਹੀਦਾ ਸਾਡੇ। ਚਲੋ ਸਾਡੇ ਖੂਨ ਦਾ ਰਿਸ਼ਤਾ ਸਾਡੇ ਪਿਤਾ ਸੀਗਾ, ਜਥੇਦਾਰ ਕੌਮ ਦੇ ਸੀਗੇ, ਠੀਕ ਹੈ।
ਹੂੰ ਬਿਲਕੁਲ।
ਕੌਮ ਨੂੰ ਇਕੱਠੇ ਹੋ ਕੇ ਚਾਹੀਦਾ ਵਾ ਵੀ ਆਪਾਂ ਇਨਸਾਫ ਲਈਏ।
ਹੂੰ
ਇਹ ਤਾਂ ਹੁਣ ਵੀ ਕਹਿੰਦੇ ਆ, ਜੇ ਉਹਨਾਂ ਨੇ ਨਹੀਂ ਕੀਤਾ, ਉਦੋਂ ਬਾਅਦ ਪੰਜ ਸਰਕਾਰਾਂ ਲੰਘੀਆਂ, ਛੇਵੀਂ ਸਰਕਾਰ ਇਹ ਆ, ਇਹੀ ਸ- ਇਹ ਇਹੀ ਉਹਨਾਂ 'ਤੇ ਕੇਸ ਦਰਜ ਕਰਕੇ ਕਰ ਦੇਵੇ।
ਹੂੰ ਹੂੰ ਕਿਸੇ ਆ ਜਦੋਂ ਦੀ ਆਹ ਗੱਲ ਹੁਣ ਦੁਬਾਰਾ ਚੱਲੀ ਆ, ਲਗਭਗ ਤੀਹ ਸਾਲ ਜਿਹੜੇ ਆ ਲੰਘ ਬਾਅਦ ਚੱਲੀ ਆ, ਹਾਲਾਂਕਿ ਹੁਣ ਬਹੁਤ ਵੱਡੇ ਪੱਧਰ ਤੇ, ਤਾਂ ਹੁਣ ਕਿਸੇ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ?
ਨਹੀਂ ਜੀ, ਕਿਸੇ ਨਾਲ ਨਹੀਂ ਹੋਈ।
ਕੋਈ ਐਸ ਜੀ ਪੀ ਸੀ ਦੇ ਕਿਸੇ ਨੁਮਾਇੰਦੇ ਨਾਲ ਜਾਂ ਅਕਾਲੀ ਦਲ ਦੇ ਨੁਮਾਇੰਦੇ ਨਾਲ?
ਐਸ ਜੀ ਪੀ ਸੀ ਦੇ ਇੱਕ ਆਏ ਸੀ ਆਪਣੇ ਆਪਣੇ ਸ਼੍ਰੋਮਣੀ ਕਮੇਟੀ ਦਾ ਜਾਂਦੇ ਜਿਹੜਾ ਸਿਆਲਕਾ ਸਾਹਿਬ ਸੀ, ਆਪਣੇ ਕਾਨੂੰਨੀ ਵਿੰਗ ਦੇ ਉਹਨਾਂ ਦੇ ਜਾਂਦੇ, ਅਤੇ ਨਾਲ ਗਰੇਵਾਲ ਸਾਹਿਬ ਆਏ ਸੀਗੇ ਘਰੇ, ਅਤੇ ਉਹ ਕੇਸ ਦੀ ਸਟੱਡੀ ਕਰ ਰਹੇ ਆ ਹੁਣ।
ਹੂੰ ਹੂੰ ਹੂੰ
ਅਤੇ ਕਿਉਂਕਿ ਹੁਣ ਕੇਸ ਕਰਾਂਗੇ ਜਾਂਦੇ, ਕੇਸ ਲੜਾਂਗੇ ਜਾਂਦੇ।
ਹੂੰ
ਉਹਨੇ ਉਦੋਂ ਸਾਨੂੰ ਪਤਾ ਲੱਗਿਆ ਵੀ ਇੱਕ ਐਸ I T ਬਾਅਦ 'ਚ ਵੀ ਬਣਦੀ ਆ, ਉਹ 'ਚ ਜਮ੍ਹਾਂ ਭਗੌੜੇ ਕਰਾਰ ਦਿੱਤੇ ਆ, ਪਰ ਕਿਸੇ ਨੂੰ ਅੱਜ ਤੱਕ ਪਹਿਲਾਂ ਪਤਾ ਨਹੀਂ ਸੀਗਾ ਵੀ ਇੱਕ ਐਸ I T.
ਉਹਦਾ ਹੁਣ ਤੁਹਾਨੂੰ ਕਦੋਂ ਪਤਾ ਲੱਗਿਆ? ਜਿਹੜੀ ਦੋ ਹਜ਼ਾਰ ਦੋ ਵਾਲੀ ਐਸ I T ਦੀ ਗੱਲ ਕਰਦੇ ਹੋ, ਕਦੋਂ ਕੁ ਪਤਾ ਲੱਗਿਆ ਤੁਹਾਨੂੰ?
ਹਾਂਜੀ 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 ਇਹ ਹੁਣ ਸਾਨੂੰ ਪਤਾ ਲੱਗਿਆ ਜਾਂਦੀ।
ਆ ਜਦੋਂ ਹੁਣ ਗੱਲ ਦੁਬਾਰਾ ਚੱਲੀ ਆ ਕਿ ਦੋ ਹਜ਼ਾਰ ਦੋ ਦੇ ਵਿੱਚ ਵੀ ਇੱਕ ਐਸ I T ਬਣਾਈ ਗਈ ਸੀ, ਉਸ ਦੇ ਪਹਿਲਾਂ ਤੁਹਾਨੂੰ ਪਤਾ ਨਹੀਂ ਲੱਗਿਆ?
ਨਹੀਂ, ਸਾਨੂੰ ਨਹੀਂ, ਕਿਉਂਕਿ ਸਾਡੇ ਤਾਂ ਕਦੇ ਬਿਆਨ ਹੀ ਨਹੀਂ ਲਏ, ਸਾਡੇ ਪਰਿਵਾਰ ਦੇ ਕਦੇ ਬਿਆਨ ਹੀ ਨਹੀਂ ਲਏ ਉਹ 'ਚ।
ਉਹ ਐਸ I T ਤੇ ਜਿਹੜੀ ਦੋ ਹਜ਼ਾਰ ਦੋ ਦੀ ਐਸ I T ਦੀ ਗੱਲ ਕਰ ਰਹੇ ਹੋ ਤੁਸੀਂ, ਵੀ ਉਹਦੇ ਤੁਹਾਡੇ ਬਿਆਨ ਹੀ ਨਹੀਂ ਹੋਏ ਤਾਂ ਕਰਕੇ ਤੁਹਾਨੂੰ ਪਤਾ ਨਹੀਂ।
ਹਾਂਜੀ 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 ਸਾਡੇ ਕਦੇ ਬਿਆਨ ਨਹੀਂ, ਸਾਡੇ ਸਾਡੇ ਕਦੇ ਬਿਆਨ ਨਹੀਂ ਲਏ ਜਾਂਦੇ।
ਹੂੰ ਤੇ ਜਿਹੜੀ ਇਹ ਅਠਾਨਵੇਂ ਦੇ ਵਿੱਚ ਐਸ I T ਜਿਹੜੀ ਬੀਪੀ ਸਿੰਘ ਤਿਵਾੜੀ ਹੋਣ ਵਾਲੀ ਬਣੀ, ਤਾਂ ਉਹਦੇ 'ਚ ਤੁਹਾਡੇ ਬਿਆਨ ਲਏ ਗਏ?
ਹਾਂ, ਸਾਡੇ ਬਿਆਨ ਲਏ ਗਏ ਉਦੋਂ ਤੇ ਉਹ ਸਾਡੇ ਜਿਹੜੇ ਆਪਣੇ ਗਵਾਹ ਵੀ ਸੀਗੇ, ਜਿੰਨੇ ਜਿਨ੍ਹਾਂ ਨੇ ਦੇਖਿਆ ਵਾ ਅਤੇ ਜਾਂ ਉੱਥੇ ਮੌਕੇ 'ਤੇ ਫੜੇ ਹੋਏ ਸੀ ਉਦੋਂ, ਉਹਨਾਂ ਨੇ ਵੀ ਬਿਆਨ ਦਿੱਤੇ ਆ ਵੀ ਆਏ ਉਹਨਾਂ ਤੇ ਸੀ ਇਹ ਦਿੱਤੇ ਆ, ਆਏ ਤਸ਼ੱਦਦ ਕੀਤਾ ਵਾ।
ਹੂੰ
ਅਤੇ ਇਹ ਇਹ ਕਾਗਜ਼ਾਂ 'ਤੇ ਇਹ ਕਹਿੰਦੇ ਆ, ਕਹਿੰਦੇ ਵੀ ਅਸੀਂ ਦੋ ਤਰੀਕ ਨੂੰ ਫੜੇ ਆ, ਪਰ ਜਿਹੜੇ ਮੌਕੇ ਦੇ ਗਵਾਹ ਸੀਗੇ ਉਹ ਕਹਿੰਦੇ ਵੀ ਆਪਣੇ ਪੱਚੀ ਤਰੀਕ ਦੇ ਫੜੇ ਹੋਏ ਸੀਗੇ। ਪਰ
ਇਹ ਪਹਿਲਾਂ ਦਾ ਦੱਸਦੇ ਆ ਜਾਂ ਬਾਅਦ ਚ ਦੱਸਦੇ ਆ?
ਇਹ ਬਾਅਦ 'ਚ ਦੱਸਦੇ, ਕਹਿੰਦੇ
ਇਹ ਮਤਲਬ ਸੱਤ ਦਿਨ ਬਾਅਦ ਦਾ ਦੱਸਦੇ ਆ।
ਸੱਤ ਦਿਨ ਬਾਅਦ ਦੱਸਦੇ ਜਾਂਦੇ, ਕਿਉਂਕਿ ਸਰਕਾਰਾਂ ਨੇ ਇੱਕ ਤਰੀਕ ਨੂੰ ਸ਼ਹੀਦ ਕਰਤੇ ਜਾਂਦੇ ਹੋਈ, ਇੱਕ ਤਰੀਕ ਨੂੰ ਸ਼ਹੀਦ ਕਰਤੇ ਆ। ਜਿੱਦੇ ਇੱਕ ਤਰੀਕ ਨੂੰ ਸ਼ਹੀਦ ਕਰਦੇ ਆ, ਸਾਡੀ ਮਾਤਾ ਵੀ ਉੱਥੇ ਸੀ, ਅਸੀਂ ਵੀ ਉੱਥੇ ਸੀਗੇ। ਤਾਂ ਕੈਪਟਨ ਸਰਦਾਰ ਸਿੰਘ ਰੋਡੇ ਆਉਂਦੇ ਸੀਗੇ, ਸੰਤ ਨੇ ਭਾਈ, ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਾ ਕੇ ਮਿਲੋ ਅੰਦਰ, ਕਿਉਂਕਿ ਉਦੋਂ ਆਉਂਦੇ ਸਾਰਿਆਂ ਦੇ ਆਪਣੇ ਸਿਆਸੀ ਲੀਡਰ ਵੀ, ਧਾਰਮਿਕ ਵੀ ਆਉਂਦੇ ਸੀਗੇ।
ਹੂੰ
ਤਾਂ ਜਦੋਂ ਉਹ ਜਾ ਕੇ ਉੱਥੇ ਅੰਦਰ ਜਾ ਕੇ ਮਿਲੇ, ਉਦੋਂ ਘੋਟ ਨੇ ਉਹਨਾਂ ਦੇ ਗਲਾਂ 'ਚ ਹਾਰ ਪਾਈ ਜਾਂਦੇ ਸੀਗੇ, ਸਾਰਿਆਂ ਦੀਆਂ ਬਦਲੀਆਂ ਕਰਤੀਆਂ ਸੀਗੀਆਂ। ਇਹਨਾਂ ਨੇ ਜਾ ਕੇ ਕਿਹਾ ਵੀ ਐਂ ਕਰਕੇ ਭਾਈ ਸਾਡੇ ਜਥੇਦਾਰ ਨੂੰ ਜਾਂਦੇ ਜਾਂਦੇ ਛੱਡ ਜਾਓ। ਉਦੋਂ ਉਹਨਾਂ ਨੇ ਇਹ ਜਵਾਬ ਦਿੱਤਾ ਸੀਗਾ, ਕਹਿੰਦੇ ਵੀ ਅਸੀਂ ਉਹਨਾਂ 'ਤੇ ਫਲਾਨਾ ਕੇਸ ਪਾਤਾ ਵੀ ਜੇਲ੍ਹ ਤੋੜ ਦਾਂਗੇ, ਉੱਥੇ ਜਾ ਕੇ ਮਿਲ ਲਿਓ। ਬਾਅਦ 'ਚ ਇਹਨਾਂ ਨੇ ਕਹਾਣੀ ਹੋਰ ਘੜਤੀ।
ਪਹਿਲੀ ਵਾਰ ਪਰਿਵਾਰ ਨੂੰ ਕਦੋਂ ਪਤਾ ਲੱਗਦਾ ਕਿ ਮਤਲਬ ਜਿਹੜੀ ਗੱਲਬਾਤ ਜਿਹੜੀ ਸਾਰੀ ਅਸਲੀਅਤ ਵੀ ਹੈ ਇਹੀ ਸੀਗੀ ਜਿਹੜੀ ਅੱਜ ਸਾਹਮਣੇ ਆਉਂਦੀਆਂ ਨੇ ਜਾਂ ਰਿਪੋਰਟਾਂ ਦੇ ਵਿੱਚ?
ਸਾਨੂੰ ਤਾਂ ਜਿੱਦੇ ਚਾਰ ਤਰੀਕ ਜਨਵਰੀ ਨੂੰ ਆਪਣੇ ਅਖਬਾਰਾਂ 'ਚ ਆਇਆ ਵਾ, ਇਹਨਾਂ ਨੇ ਕਿਹਾ ਵੀ ਭਗੌੜੇ ਹੋ ਗਏ ਆ, ਸਾਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਵੀ ਭਗੌੜੇ ਤਾਂ ਹੋਣ ਵਾਲੇ ਹੈ ਨਹੀਂ ਗੇ, ਵੀ ਇਹਨਾਂ ਨੇ ਤਾਂ ਸ਼ਹੀਦ ਕਰਤੇ।
ਤੁਸੀਂ ਉਸ ਗੱਲ ਤੋਂ ਅੰਦਾਜ਼ਾ ਲਾ ਲਿਆ ਸੀ ਉਦੋਂ?
ਹਾਂ, ਸਾਨੂੰ ਕਿਉਂਕਿ ਅਸੀਂ ਦਸਾਂ ਦਿਨਾਂ 'ਤੇ ਭੋਗ ਵੀ ਪਾਇਆ ਸੀ ਉਦੋਂ ਗੁਰਦੁਆਰਾ ਸਾਹਿਬ, ਅਸੀਂ ਤਾਂ ਭੋਗ ਉਸ ਤਰ੍ਹਾਂ ਦੇ ਉਸ ਟਾਈਮ ਪਾਤਾ ਸੀਗਾ ਜੀ।
ਹੂੰ ਐਸਜੀਪੀਸੀ ਵੱਲੋਂ ਵੀ ਹੁਣ ਜਿਹੜਾ ਅਖੰਡ ਪਾਠ ਸਾਹਿਬ ਦੀ ਆਰੰਭਤਾ ਕੀਤੀ ਗਈ ਆ, ਮੈਂ ਦੇਖ ਰਿਹਾ ਸੀ ਤੁਹਾਡੇ ਘਰੇ ਵੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਆ, ਤਾਂ ਐਸਜੀਪੀਸੀ ਦੇ ਰੋਲ ਨੂੰ ਹੁਣ ਤੱਕ ਦੇ ਜਿਹੜਾ ਰੋਲ ਰਿਹਾ ਇਸ ਕੇਸ ਨੂੰ ਲੈ ਕੇ ਬਾਬਤ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ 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 ਦੇਖੋ ਜੀ, ਤਾਂ ਹੁਣ ਉਹ ਉਹੀ ਦੱਸ ਸਕਦੇ ਜਾਂਦੇ ਕਿਵੇਂ ਹੈਗਾ ਵਾ ਨਾ, ਕਿਉਂਕਿ ਉਦੋਂ ਬਾਅਦ ਟੋਹੜਾ ਸਾਹਿਬ ਵੀ ਆਉਂਦੇ ਰਹੇ ਸਾਡੇ, ਚਲੋ ਭੈਣਾਂ ਦੇ ਵਿਆਹ ਸੀਗੇ, ਆਉਂਦੇ ਰਹੇ ਆ ਜਾਂਦੇ, ਅਤੇ ਬਾਕੀ ਹੁਣ ਜ਼ਿਆਦਾਤਰ ਉਹੀ ਦੱਸ ਸਕਦੇ ਜਾਂਦੇ।
ਹੂੰ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਵੇਂ ਹੁਣ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਹੁਕਮ ਕੀਤਾ ਵਾ, ਸਾਰੀ ਕੌਮ ਨੂੰ ਹੁਕਮ ਕਰਨ ਭਾਈ ਇਹ ਇਕੱਠੇ ਹੋ ਕੇ ਇੱਕ ਇੱਕੇ ਨਾਲ ਕੇਸ ਲੜਿਆ ਜਾਵੇ। ਇਹ ਨਾ ਹੋਵੇ ਵੀ ਬਈ ਕੋਈ ਕਵੇ ਉਹ ਲੜਨ ਲੱਗਾ ਮੈਂ ਨਹੀਂ ਲੜਨਾ, ਉਹ ਲੜਨ ਲੱਗਾ ਮੈਂ ਨਹੀਂ ਲੜਨਾ। ਇਹ ਕੌਮ ਦੇ ਜਥੇਦਾਰ ਸੀਗੇ, ਜੋ ਸਾਡੇ ਪਿਤਾ ਸੀਗੇ ਜਾਂਦੇ, ਅਸੀਂ ਤਾਂ ਲੜਨਾ ਹੀ ਲੜਨਾ ਵਾ।
ਪਰ ਉਦੋਂ ਪਹਿਲਾਂ ਕੌਮ ਦੇ ਸੀ ਤੁਸੀਂ।
ਕੌਮ ਦੇ ਜਥੇਦਾਰ ਸੀਗੇ, ਕਿਉਂਕਿ ਉਹ ਕਹਿੰਦੇ ਵੀ ਸੀਗੇ, ਕਹਿੰਦੇ ਭਾਈ ਮੈਨੂੰ ਕੌਮ ਦਾ ਜਥੇਦਾਰ ਬਣਾਇਆ ਵਾ ਅਤੇ ਕੌਮ ਜਿੱਥੇ ਮੈਨੂੰ ਚਾਹੂਗੀ ਮੈਂ ਤਾਂ ਉੱਥੇ ਜਾਊਂਗਾ।
ਹੂੰ
ਸਾਡੀ ਮਾਤਾ ਨੂੰ ਕਹਿੰਦੇ ਵੀ ਭਾਈ ਬੱਚਿਆਂ ਦਾ ਪਾਲਣ ਪੋਸ਼ਣ ਤੁਸੀਂ ਕਰਨਾ ਵਾ।
ਜਿਸ ਤਰ੍ਹਾਂ ਹੁਣ ਵੀ ਜਿਹੜੇ ਸਰਬੱਤ ਖਾਲਸਾ ਵੱਲੋਂ ਥਾਪੇ ਜਾਂਦੇ ਜਥੇਦਾਰ ਸਾਹਿਬਾਨ ਨੇ, ਉਹ ਉਹਨਾਂ ਦੀ ਮਤਲਬ ਹੁਣ ਉਹਨਾਂ ਨੂੰ ਇਸ ਨਜ਼ਰੀਏ ਨਾਲ ਦੇਖਿਆ ਜਾਂਦਾ ਕਿ ਇਹ ਤਾਂ ਜਥੇਦਾਰ ਸਾਹਿਬ ਹੀ ਨਹੀਂ ਹੈਗੇ, ਤਾਂ ਉਹ ਅਜਿਹੀ ਗੱਲ ਤਾਂ ਨਹੀਂ ਸੀ ਉਦੋਂ ਕੋਈ?
ਹਾਂਜੀ। ਨਹੀਂ ਜੀ, ਕਿਉਂਕਿ ਉਹ ਕੌਮ ਮੰਨਦੀ ਸੀ ਜਾਂਦੇ।
ਉਦੋਂ ਕੌਮ ਮੰਨਦੀ ਸੀ।
ਉਦੋਂ ਉਹਨਾਂ ਨੇ ਉੱਥੇ ਰਹਿ ਕੇ ਸੇਵਾ ਕਰਾਈ ਹੈ ਅਕਾਲ ਤਖਤ ਸਾਹਿਬ ਦੀ। ਜਦੋਂ ਚੁਰਾਸੀ ਤੋਂ ਬਾਅਦ ਦੁਬਾਰੇ ਅਕਾਲ ਤਖਤ ਸਾਹਿਬ ਦੀ ਸੇਵਾ ਹੋਈ ਆ, ਜਿੰਨਾ ਚਿਰ ਰਹੇ ਆ ਉੱਥੇ ਦਰਬਾਰ ਸਾਹਿਬ ਹੀ ਰਹੇ ਆ।
ਹੂੰ
ਅਤੇ ਉਸ ਤੋਂ ਬਾਅਦ ਅਠਾ ਆਪਣੇ ਤੀਹ ਅਪ੍ਰੈਲ ਛਿਆਨਵੇਂ ਨੂੰ ਉੱਥੋਂ ਦਰਬਾਰ ਸਾਹਿਬ ਤੋਂ ਹੀ ਫੜਿਆ ਜਾਂਦਾ ਉਹਨਾਂ ਨੂੰ। ਫਿਰ ਉੱਥੇ ਬਾਹਰ ਲੈ ਜਾਂਦੇ, ਆਪਣੇ ਜਬਲਪੁਰ ਵੀ ਲੈ ਗਏ ਆ, ਕੁਰੂਕਸ਼ੇਤਰ ਵੀ ਲੈ ਗਏ ਆ,
ਹੂੰ ਬਲਕਿ ਸੂਬੇ ਤੋਂ ਬਾਹਰ ਵੀ ਜੇਲ੍ਹਾਂ 'ਚ ਵੀ ਰੱਖਿਆ।
ਬਾਹਰਲੇ ਸੂਬਿਆਂ 'ਚ ਰੱਖਿਆ ਜਾਂਦਾ। ਜਦੋਂ ਦਰਬਾਰ ਸਾਹਿਬ 'ਚੋਂ ਫੜ ਕੇ ਲੱਗੇ ਨਾ, ਅਤੇ ਉਦੋਂ ਬਾਹਰ ਹੀ ਲੈ ਰੱਖਿਆ ਉਹਨਾਂ ਦੇ ਜਾਂਦੇ।
ਉਦੋਂ ਕੀ ਕਾਰਨ ਸੀ, ਕੀ ਲੱਗਦਾ ਸੀ ਸਰਕਾਰ ਨੂੰ ਵੀ ਜਿਹੜੇ ਦੁਬਾਰਾ ਜਿਸ ਤਰ੍ਹਾਂ ਦਾ ਵੀ ਸਹੀ ਕਰ ਰਹੇ ਸੀ ਕੌਮ ਨੂੰ ਉਹ, ਜਾਂ ਕੌਮ ਲਈ ਜਿਹੜਾ ਕੰਮ ਕਰ ਰਹੇ ਸੀ, ਉਹ ਚੀਜ਼ ਤੋਂ ਪ੍ਰੋਬਲਮ ਸੀ?
ਹਾਂਜੀ, ਉਹ ਉਸ ਚੀਜ਼ ਤੋਂ, ਕਿਉਂਕਿ ਸੰਗਤ ਇਹਨਾਂ 'ਤੇ ਇਤਬਾਰ ਕਰਦੀ ਸੀਗੀ, ਕਿਉਂਕਿ ਉਦੋਂ ਵੀ ਸੰਗਤ ਇੰਨੀ ਕੁ ਜੁੜਨ ਲੱਗ ਗਈ ਸੀਗੀ, ਉਹ ਉੱਥੇ ਤਕਰੀਬਨ ਸੰਗਤ ਮਿਲਣ ਦਾ ਤਾਤਾ ਲੱਗਿਆ ਰਹਿੰਦਾ ਸੀਗਾ।
ਹੂੰ
ਕਹਿੰਦੇ ਉਹ ਉੱਥੇ ਵੀ ਦੂਰੋਂ ਦੂਰੋਂ ਸੰਗਤ ਆਉਂਦੀ, ਸੰਗਤ ਇਹ ਕਹਿੰਦੇ ਵੀ ਦੁਬਾਰੇ ਭਿੰਡਰਾਂ ਵਾਲੇ ਆ ਗਏ,
ਹੂੰ
ਅਤੇ ਸਰਕਾਰਾਂ ਨੂੰ ਇਹ ਨਹੀਂ ਨਹੀਂ ਚੰਗੀਆਂ ਲੱਗਦੀਆਂ ਸੀਗੀਆਂ, ਕਿਉਂਕਿ ਉਹਨਾਂ ਨੂੰ ਤਾਂ ਚਾਹੀਦਾ ਵੀ ਜਿਹੜੀ ਜਿਹੜੀ ਚੀਜ਼ ਅਸੀਂ ਕਹੀਏ ਉਹ ਮੰਨੇ, ਉਹ ਕਰੇ।
ਦਮਦਮੀ ਟਕਸਾਲ ਵੱਲੋਂ ਵੀ ਥਾਪਿਆ ਗਿਆ ਸੀ ਨਾ ਉਹਨਾਂ ਨੂੰ ਇਹ।
ਹਾਂਜੀ, ਸਾਰੇ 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 ਪੰਥ ਨੂੰ ਥੱਪ ਥਾਪੇ ਗਏ ਸੀਗੇ।
ਹਾਂ ਥਾ ਹਾਂ, ਸਰਬੱਤ ਖਾਲਸਾ ਬੁਲਾ ਕੇ।
ਹਾਂਜੀ, ਪੰਥ ਨੂੰ ਥਾਪੇ ਗਏ ਸੀਗੇ ਜਾਂਦੇ, ਅਤੇ ਉਹਨਾਂ ਨੇ ਜਥੇਦਾਰੀ ਕਰਕੇ ਵੀ ਦਿਖਾਈ ਆ ਵੀ ਜਥੇਦਾਰੀ ਐਂ ਹੁੰਦੀ ਆ।
ਹੂੰ ਤੇ ਕਿੰਨੇ ਤੋਂ ਕਿੰਨਾ ਸਮਾਂ ਜਥੇਦਾਰ ਰਹੇ ਨੇ?
ਇਹ ਛਿਆਸੀ ਦੇ ਵਿੱਚ ਛੱਬੀ ਜਨਵਰੀ ਛਿਆਸੀ ਨੂੰ ਉਹਨਾਂ ਨੂੰ ਜਥੇਦਾਰ ਬਣਾਇਆ ਜਾਂਦੇ, ਅਤੇ ਉਸ ਤੋਂ ਬਾਅਦ ਜਾਂ ਤੀਹ ਅਪ੍ਰੈਲ ਨੂੰ ਉਹਨਾਂ ਨੂੰ ਫੜ ਲੈਂਦੇ ਆ। ਉਸ ਤੋਂ ਬਾਅਦ ਜਦੋਂ ਜਦੋਂ ਛੱਡਦੇ ਆ, ਫਿਰ ਸਾਰੇ ਸਿੰਘ ਸਾਹਿਬ ਨੂੰ, ਭਾਈ ਜਸਵੀਰ ਸਿੰਘ ਰੋਡੇ ਵੀ ਬਾਹਰ ਆਉਂਦੇ ਜਾਂਦੇ।
ਉਦੋਂ ਜੇਲ੍ਹ 'ਚ ਸੀ ਜਦੋਂ ਪਹਿਲਾਂ ਥਾਪਿਆ ਗਿਆ।
ਹਾਂ, ਜੇਲ੍ਹ ਸੀਗੇ, ਫਿਰ ਸਾਰਿਆਂ ਨੂੰ ਇਕੱਠੇ ਲੈ ਕੇ ਆਉਂਦੇ ਨੇ ਜੀ।
ਹੂੰ
ਫਿਰ ਉਸ ਤੋਂ ਬਾਅਦ ਫਿਰ ਉਹ ਭਾਈ ਜਸਵੀਰ ਸਿੰਘ ਫਿਰ ਤਾਂ ਚਲੋ ਆਟੋਮੈਟਿਕਲੀ ਜਾਂਦੇ ਉਹਨਾਂ ਨੇ।
ਹਾਂ, ਫਿਰ ਉਹਨਾਂ ਨੇ ਸਾਂਭਣਾ ਸੀ ਕਿਉਂਕਿ ਮੁੱਖ ਜਥੇਦਾਰ ਉਹ ਸੀਗੇ।
ਹਾਂਜੀ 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 ਹਾਂਜੀ।
ਤਾਂ ਜਿਹੜੀ ਸਰਕਾਰ ਵੀ ਰਹੀ ਪੰਥ ਦੀ, ਤਾਂ ਐਸ ਜੀ ਪੀ ਸੰਸਥਾਵਾਂ ਵੀ ਰਹੀਆਂ, ਸਿੱਖ ਸੰਸਥਾਵਾਂ ਵੀ ਰਹੀਆਂ, ਕੋਈ ਗਿਲਾ ਹੈ ਪਰਿਵਾਰ ਨੂੰ ਉਹਨਾਂ ਨੂੰ?
ਗਿਲਾ ਤਾਂ ਹੈ ਜੀ, ਆਪਦੇ 'ਤੇ ਗਿਲਾ ਹੁੰਦਾ ਵਾ, ਵਿਰੋਧੀਆਂ ਨਾਲ ਤਾਂ ਕਰਨਾ ਹੀ ਕਰਨਾ ਵਾ। ਗਿਲਾ ਸਾਨੂੰ ਆਪਦੀਆਂ ਪੰਥਕ ਜਥੇਬੰਦੀਆਂ 'ਤੇ ਵੀ ਹੈ ਜੀ।
ਹੂੰ
ਆਪਾਂ ਕਹਿੰਦੇ ਅੱਜ ਕਹਿੰਦੇ ਵੀ ਜਥੇਦਾਰ ਸਾਹਿਬ ਦੀ ਰਿਪੋਰਟ ਨਹੀਂ ਜਨਤਕ ਕੀਤੀ। ਜਦੋਂ ਹੁਣ ਜਥੇਦਾਰ ਸਾਹਿਬ ਦੀ ਉੱਥੇ ਫੋਟੋ ਅਜਾਇਬ ਘਰ ਵਿੱਚ ਲਾਈ ਆ, ਉਦੋਂ ਵੀ ਚਲੋ ਸਰਕਾਰਾਂ ਕਰਦੀਆਂ ਆਈਆਂ ਵਾ, ਸਰਕਾਰਾਂ ਨੇ ਕੰਮ ਹੁੰਦੇ ਆ ਵੀ ਸਰਕਾਰ ਇਹ ਨਹੀਂ ਕਰਨਾ। ਜਦੋਂ ਆਪਦੀ ਇਹ ਗੱਲਾਂ ਕਰਨ ਕੁਛ ਪੰਥਕ ਆਗੂ,
ਹੂੰ
ਸਮਾਂ ਤੇ ਟਾਈਮ ਆਉਣ 'ਤੇ ਨਾ ਵੀ ਜਨਤਕ ਕਰਾਂਗੇ, ਪੰਥਕ ਆਗੂ ਉਦੋਂ ਉਹਨਾਂ ਨੂੰ ਤਸਵੀਰ ਨਹੀਂ ਲਿਜਾ ਲਾਉਣ ਦੇ ਰਹੇ ਸੀਗੇ ਵੀ ਇਹਨਾਂ ਦੀ ਲੱਗਣੀ ਨਹੀਂ ਚਾਹੀਦੀ ਅਜਾਇਬ ਘਰ 'ਚ।
ਅੱਛਾ।
ਅਤੇ ਫਿਰ ਸਾਡੇ ਇੱਥੇ ਸ਼੍ਰੋਮਣੀ ਕਮੇਟੀ ਮੈਂਬਰ ਸੀਗੇ ਗੁਰਜੰਟ ਸਿੰਘ ਗਰੇਵਾਲ, ਚਲੋ ਉਹਨਾਂ ਨੇ ਇਹ ਕਹਿਤਾ ਸੀਗਾ ਵੀ ਜੇ ਐਤਕੀ ਪਹਿਲੀ ਵਾਰ ਜਦੋਂ ਗਏ ਆ ਉਦੋਂ ਵਾਪਸ ਕਰਤਾ ਸਾਨੂੰ, ਚਲੋ ਬਹਾਨਾ ਮਾਰਤਾ ਕੋਈ। ਜਦੋਂ ਦੂਜੀ ਵਾਰ ਗਏ ਆ, ਜਦੋਂ ਉਦੋਂ ਵਾਪਸ ਕਰਨ ਲੱਗੇ, ਉਹਨਾਂ ਨੇ ਕਹਿਤਾ ਕਿ ਜੇ ਅੱਜ ਤਸਵੀਰ ਅਜਾਇਬ ਘਰ 'ਚ ਨਹੀਂ ਲੱਗੂਗੀ ਨਾ, ਮੇਰਾ ਅਸਤੀਫਾ ਲੈ ਲਓ।
ਫਿਰ ਅਜਾਇਬ ਘਰ 'ਚ ਲੱਗੀ ਸੀਗੀ।
ਇਹ ਗੁਰਚਰਨ ਸਿੰਘ ਗਰੇਵਾਲ ਉਹਨਾਂ ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਹੁਣ ਕੌਣ ਕੌਣ ਮਿਲ ਕੇ ਗਿਆ? ਜਿਵੇਂ ਅਕਾਲ ਤਖਤ ਸਾਹਿਬ ਵੱਲੋਂ ਵੀ ਕੋਈ ਆਇਆ?
ਨਹੀਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਕੀਤਾ ਸੀਗਾ।
ਉਹਨਾਂ ਨੂੰ ਆਦੇਸ਼ ਕੀਤਾ, ਉਹ ਆਏ।
ਹਾਂਜੀ, ਆਦੇਸ਼ ਕੀਤਾ ਸੀ, ਹਾਂਜੀ, ਉਹ ਆਏ ਸੀਗੇ।
ਤਾਂ ਕੀ ਲੱਗਦਾ ਹੁਣ ਇਨਸਾਫ ਕਿਸੇ ਤਰ੍ਹਾਂ ਦੇ ਕੋਈ ਆਸ ਬੱਝੀ ਹੈ ਪਰਿਵਾਰ ਨੂੰ?
ਹਾਂਜੀ, ਆਸ ਬੱਝੀ ਜਾਂਦੀ, ਕਿਉਂਕਿ ਇੰਨੇ ਤੀਹ ਸਾਲਾਂ ਬਾਅਦ, ਪਹਿਲਾਂ ਚੁੱਪ ਹੀ ਸਾਰੇ, ਪਹਿਲਾਂ ਦੀ ਸਰਕਾਰਾਂ ਸੀ, ਪਹਿਲਾਂ ਇੱਕ ਪੰਥਕ ਆਗੂ ਸੀਗੇ, ਸਾਰੇ ਚੁੱਪ ਸੀਗੇ।
ਹੂੰ ਹੂੰ
ਆਪਾਂ ਤਾਂ ਇਹ ਕਹਿੰਦੇ ਹਾਂ ਵੀ ਚਲੋ ਬਈ ਹੋਵੇ ਜਾਂਦੇ ਕਹਿੰਦੇ, ਆਪਾਂ ਇਹ ਕਹਿੰਦੇ ਹਾਂ ਵੀ ਬਈ ਸਾਰੇ ਇਕੱਠੇ ਹੋ ਕੇ ਆਪਾਂ ਕਰੀਏ।
ਹੂੰ ਤਾਂ ਹੁਣ ਜੇ ਮੈਂ ਕਹਾਂ ਵੀ ਆਪਾਂ ਤੁਸੀਂ ਵੀ ਕਹਿ ਰਹੇ ਹੋ ਕਿ ਵੀ ਪੰਥ ਨੂੰ ਇਕੱਠੇ ਹੋ ਕੇ ਹੁਣ ਇਸ ਮਸਲੇ ਦੇ ਉੱਤੇ ਜਿਹੜੇ ਇਕੱਠੀ ਇੱਕ ਜਗ੍ਹਾ ਲੜਾਈ ਲੜਨੀ ਚਾਹੀਦੀ ਹੈ, ਤਾਂ ਜੇ ਮੈਂ ਕਹਾਂ ਕਿ ਹੋਰ ਕਿਹੜੇ ਆਗੂ ਜਿਹੜੇ ਪੰਥਕ ਆਗੂ ਨੇ ਜਾਂ ਸਿੱਖ ਸ਼ਖਸੀਅਤਾਂ ਨੇ ਵੀ ਉਹ ਉਹਨਾਂ ਨਾਲ ਤੁਹਾਡਾ ਰਾਬਤਾ ਹੋਇਆ ਹੁਣ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਸ ਟਾਈਮ ਹੁਣ ਕਿਸੇ ਨਾਲ ਨਹੀਂ ਹੋਇਆ ਜਾਂਦੀ।
ਸਿਰਫ ਐਸ ਜੀ ਪੀ ਸੀ ਵੱਲੋਂ ਜਿਹੜਾ ਉਹ ਆਏ ਨੇਗੇ।
ਹਾਂਜੀ, ਐਸ ਜੀ ਪੀ ਸੀ, ਹਾਂਜੀ, ਐਸ ਜੀ ਪੀ ਸੀ ਆਏ ਆ, ਉਦੋਂ ਬਾਅਦ ਕਿਸੇ ਦਾ ਨਹੀਂ ਹੋਇਆ।
ਕਿ ਐਸ ਜੀ ਪੀ ਸੀ ਨੇ ਭਰੋਸਾ ਕੀ ਦਿੱਤਾ?
ਉਹੀ ਕਹਿੰਦੇ ਕਹਿੰਦੇ ਵੀ ਹੁਣ ਅਸੀਂ ਵਧੀਆ ਤੋਂ ਵਧੀਆ ਵਕੀਲ ਕਰਕੇ ਜਾਂਦੇ ਵੀ ਕੇਸ ਤਿਆਰ ਕਰਕੇ, ਕਿਉਂਕਿ ਕੁਛ ਰਹਿ ਗਈਆਂ ਸੀਗੀਆਂ ਤਰੁੱਟੀਆਂ ਪਹਿਲਾਂ, ਵੀ ਉਹ ਪੂਰਾ ਕਰਕੇ ਆਪਾਂ ਕਰਾਂਗੇ ਜਾਂਦੇ।
ਤਾਂ ਆਸ ਜਿਹੜੀ ਸਰਕਾਰ ਤੋਂ ਵੀ ਹੈਗੀ ਕਿਸੇ ਤਰ੍ਹਾਂ ਦੀ?
ਦੇਖੋ ਜੀ, ਅਸੀਂ ਤਾਂ ਕਹਿੰਦੇ ਆ ਵੀ ਜੇ ਉਹਨਾਂ ਸਰਕਾਰਾਂ ਨੇ ਨਹੀਂ ਕੀਤਾ, ਤੁਸੀਂ ਕਰ ਦਿਓ। ਜੇ ਉਹਨਾਂ ਸਰਕਾਰਾਂ ਨੇ ਨਹੀਂ ਕੀਤਾ, ਕਿਉਂਕਿ ਤੁਹਾਡੇ ਕੋਲੇ ਪਾਵਰ ਵਾ, ਜੇ ਚਾਹੋ ਤਾਂ ਹੱਥ ਨੂੰ ਸਭ ਕੁਝ ਆਪਾਂ ਕਰ ਸਕਦੇ ਹਾਂ। ਜੇ ਨਹੀਂ ਨਹੀਂ ਕਰਨਾ ਤਾਂ ਫਿਰ ਜੋ ਮਰਜ਼ੀ ਕਹਾਈ ਚੱਲੋ।
ਹੂੰ
ਆਪਾਂ ਤਾਂ ਕਹਿੰਦੇ ਆ ਵੀ ਹੁਣ ਉਹਨਾਂ ਦੇ ਐਸ I T ਦੀ ਬਣੀ ਆਪਣੇ ਰਿਪੋਰਟ ਆਈ ਹੋਈ ਆ, ਅਤੇ ਉਸ ਹਿਸਾਬ ਨਾਲ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ।
ਹੂੰ
ਪਰ ਇਹ ਨਾ ਹੋਵੇ ਚਾਰ ਦਿਨ ਬਿਆਨ ਦੇ ਕੇ ਆਪਾਂ ਫੇਰ ਠੰਡੇ ਬਸਤੇ 'ਚ ਪਾ ਦਈਏ।
ਹੂੰ ਤਾਂ ਤੁਸੀਂ ਚਾਹੁੰਦੇ ਹੋ ਵੀ ਇਹ ਜੇ ਹੁਣ ਗੱਲ ਦੁਬਾਰਾ ਛਿੜੀ ਹੈ ਤਾਂ ਕਿਸੇ ਨਤੀਜੇ ਤੱਕ ਮਤਲਬ ਪਹੁੰਚੇ। ਪ੍ਰਚਾਰ ਦੀ ਗੱਲ ਤੁਸੀਂ ਵੀਰ ਜੀ ਮੈਨੂੰ ਦੱਸ ਰਹੇ ਸੀ ਵੀ ਪ੍ਰਚਾਰ ਜਥੇਦਾਰ ਸਾਹਿਬ ਕਰਨ ਜਾਂਦੇ ਸੀ ਵੀ ਉਦੋਂ ਕਈ ਹਜ਼ਾਰਾਂ ਨੌਜਵਾਨ ਕਹਿੰਦੇ ਵੀ ਅੰਮ੍ਰਿਤ ਛਕਦੇ ਸੀ ਉਹਨਾਂ ਦੇ ਕਹੇ ਤੇ।
ਇੱਕ ਮੈਨੂੰ ਚੇਤਾ ਵਾਕਿਆ ਜਾਂਦੀ, ਸਿਆੜ ਪਿੰਡ ਨਾ ਤਿੰਨ ਦੀਵਾਨ ਲਾਏ ਸੀ ਉਹਨਾਂ ਨੇ, ਜਿੱਦੇ ਤੀਜੇ ਦਿਨ ਬਾਅਦ ਉੱਥੇ ਜਦੋਂ ਵੀ ਦੀਵਾਨ ਲਾਉਂਦੇ ਸੀ ਉੱਥੇ ਅੰਮ੍ਰਿਤ ਸੰਚਾਰ ਕਰਦੇ ਸੀ ਲਾਸਟ ਬਿਆਨ 'ਤੇ। ਤਾਂ ਜਦੋਂ ਤੀਜਾ ਬਿਆਨ ਦੀਵਾਨ ਲਾਇਆ ਉਹਨਾਂ ਨੇ, ਜਦੋਂ ਅੰਮ੍ਰਿਤ ਸੰਚਾਰ ਕੀਤਾ, ਲਗਾਤਾਰ ਪੰਜ ਹਜ਼ਾਰ ਬ- ਆਪਣੇ ਪੰਜ ਹਜ਼ਾਰ ਬੰਦੇ ਨੇ ਅੰਮ੍ਰਿਤ ਛਕਿਆ ਉੱਥੇ। ਤਿੰਨ ਵਾਰੀ ਅੰਮ੍ਰਿਤ ਸੰਚਾਰ ਕੀਤਾ ਸੀਗਾ। ਇੰਨੇ ਉਹਨਾਂ ਦੇ ਪ੍ਰਭਾ ਵਿਚਾਰਾਂ ਨੂੰ ਪ੍ਰਭਾਵਿਤ ਹੁੰਦੇ ਸੀ ਜਾਂਦੇ, ਕਿਉਂਕਿ ਇਹੀ ਸਰਕਾਰਾਂ ਨੂੰ ਚਾਹੁੰਦੀਆਂ ਨਹੀਂ ਸੀਗੀਆਂ ਵੀ ਇੱਕ ਬੰਦੇ ਦੇ ਮਗਰ ਇੰਨੇ ਲੋਕ ਲੱਗਣ।
ਹੂੰ ਹੂੰ
ਸਰਕਾਰਾਂ ਨੂੰ ਫਿਕਰ ਪੈਣਾ ਪੈਣਾ, ਅੱਗੋਂ ਨੂੰ ਵੀ ਪੈਂਦਾ ਸੀਗਾ ਵੀ ਇੱਕ ਸਾਤੋਂ ਮੂਹਰੇ ਕੋਈ ਕਿਉਂ ਨਿਕਲ ਜੇ।
ਠੀਕ ਹੈ, ਸ਼ੁਕਰੀਆ ਗੱਲਬਾਤ ਕਰਨ ਲਈ ਅਤੇ ਸਮਾਂ ਦਿੱਤਾ ਤੁਸੀਂ।
ਤਾਂ ਇਹ ਸਨ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਣਾਂ ਦੇ ਪੁੱਤਰ ਹਰੀ ਸਿੰਘ ਕਾਉਂਕੇ, ਜਿਨ੍ਹਾਂ ਦੇ ਵੱਲੋਂ ਜਿਹੜਾ ਮੌਜੂਦਾ ਸਰਕਾਰ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਵੀ ਹੁਣ ਤੱਕ ਪੰਜ ਸਰਕਾਰਾਂ ਲੰਘ ਚੁੱਕੀਆਂ ਨੇ, ਤੁਹਾਡੀ ਸਰਕਾਰ ਹੈ, ਤੁਸੀਂ ਵੀ ਜਿਹੜਾ ਸਾਨੂੰ ਇਨਸਾਫ ਜੇ ਦੇਣਾ ਚਾਹੁੰਦੇ ਹੋ ਤਾਂ ਦਿਓ। ਤੇ ਨਾਲ ਹੀ ਜਿਹੜਾ ਐਸਜੀਪੀਸੀ ਤੇ ਸਿੱਖ ਕੌਮ ਨੂੰ ਜਿਹੜੀ ਅਪੀਲ ਕੀਤੀ ਹੈ ਕਿ ਇੱਕ ਹੋ ਕੇ, ਕਿਉਂਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜਿਹੜੇ ਆ ਉਹ ਕੌਮ ਦੇ ਜਥੇਦਾਰ ਸੀ, ਤਾਂ ਕੌਮ ਨੂੰ ਇੱਕ ਜਗ੍ਹਾ ਹੋ ਕੇ ਉਹਨਾਂ ਦੇ ਇਨਸਾਫ ਦੇ ਲਈ ਲੜਾਈ ਲੜਨੀ ਚਾਹੀਦੀ ਆ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Unmute ਦੇ ਨਾਲ।